ਲੰਮੇ ਸਮੇਂ ਤੋਂ ਹੁਣ ਦੇਖਿਆ ਗਿਆ ਹੈ ਕਿ ਵਧੀਆ ਧਾਕ ਜੰਮੀ ਹੋਈ ਹੈ। ਇਸ ਸਭ ਦੇ ਵਿੱਚ ਇਲੈਕਸ਼ਨਾਂ ਦੌਰ ਰਿਹਾ ਪਿੱਛੇ ਵਿਧਾਨ ਸਭਾ ਦਾ, ਹਿਮਾਚਲ ਦੀ ਗੱਲ ਹੋਵੇ, ਗੁਜਰਾਤ ਦੀ ਗੱਲ ਹੋਵੇ, ਕੀ ਵੋਟ ਬੈਂਕ ਦੇ ਵਿੱਚ ਅਸਰ ਪਿਆ? ਕੀ ਬਾਕੀ ਪਾਰਟੀਆਂ ਦਾ, Congress ਦੀ ਗੱਲ ਕੀਤੀ ਜਾਵੇ, ਆਮ ਆਦਮੀ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਗ੍ਰਾਫ ਵਧਿਆ ਕਿ ਹਜੇ ਬੀਜੇਪੀ ਦਾ ਗ੍ਰਾਫ ਉੱਪਰ ਜਾ ਰਿਹਾ?
ਕਿ ਬੀਜੇਪੀ ਜੋ ਆਪਾਂ ਕਹਿ ਸਕਦੇ ਹਾਂ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜੋ ਬੀਜੇਪੀ ਦਾ ਗ੍ਰਾਫ ਸੀਗਾ, ਮੋਦੀ ਸਾਹਿਬ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜਦੋਂ ਦੇ ਆਏ ਆ, ਦੇਸ਼ ਦਾ ਗ੍ਰਾਫ ਜਿਹੜਾ ਹੈਗਾ ਬਹੁਤ ਉੱਚ ਪੱਧਰ ਤੇ।
ਹੂੰ ਜੀ ਜੀ। ਤੇ ਦੂਸਰੇ ਪਾਸੇ Punjab ਤੇ ਆ ਜਾਂਦੇ ਆ। Punjab ਦੇ ਵਿੱਚ Congress ਨੂੰ ਲੈ ਕੇ ਇੱਕ ਵਾਰ ਫੇਰ ਰੌਲਾ ਉੱਠਦਾ ਸ਼ੁਰੂ ਹੋ ਰਿਹਾ ਹੈ। ਉਹ ਕਾਰਨ ਮਾਲੀ ਚਰਨਜੀਤ ਸਿੰਘ ਚੰਨੀ ਦੀ ਗੱਲ ਹੋਵੇ, ਨਵਜੋਤ ਸਿੰਘ ਸਿੱਧੂ ਦੀ ਗੱਲ ਹੋਵੇ, ਜਾਂ ਫਿਰ ਤੀਸਰੇ ਨੰਬਰ ਤੇ Congress Punjab ਪ੍ਰਧਾਨ ਰਾਜਾ ਵੜਿੰਗ ਦੀ ਗੱਲ ਹੋਵੇ।
ਨੋ ਡਾਊਟ ਕਿ ਦੇਖੋ ਗੱਲ ਇਹ ਹੈ, ਸਰਕਾਰਾਂ ਬਦਲਦੀਆਂ ਨੇ, ਅਰਤ ਪਰਤ ਚਲਦੀਆਂ ਰਹਿੰਦੀਆਂ ਨੇ।
ਜੀ।
ਨਾਰਮਲੀ ਗੱਲ ਹੁੰਦੀ ਸੀ ਹਮੇਸ਼ਾ ਕਿ Congress ਨੇ ਪੰਜਾਹ ਸਾਲ ਰਾਜ ਕੀਤਾ, ਸੱਠ ਸਾਲ ਰਾਜ ਕੀਤਾ, ਪਰ ਜਦੋਂ ਦੇ ਨਰਿੰਦਰ ਮੋਦੀ ਜੀ ਆਏ ਦੋ ਹਜ਼ਾਰ ਚੌਦਾਂ ਤੋਂ ਤੇ ਕਾਫੀ ਹੱਦ ਤੱਕ।
ਹੂੰ ਹੂੰ ਦੇਖਿਆ ਗਿਆ ਕਿ ਜਿਵੇਂ ਸਰਕਾਰ ਬਣੀ ਤਾਂ ਸਰਕਾਰ ਬਣਨ ਤੋਂ ਬਾਅਦ Punjab ਦੇ ਵਿੱਚ ਗੈਂਗਸਟਰਵਾਦ, ਗੈਂਗਸਟਰ ਕਲਚਰ ਦੀ ਗੱਲ ਹੋਵੇ, ਨਸ਼ੇ ਦੇ ਮੁੱਦੇ ਨੂੰ ਲੈ ਕੇ ਹੋਵੇ, ਜਾਂ ਫਿਰ ਜਿਸ ਤਰ੍ਹਾਂ Punjab ਦੇ ਵਿੱਚ ਇੱਕ ਵਾਰ ਫੇਰ ਮਾਹੌਲ ਬਣਿਆ ਹੋਇਆ ਚੋਰੀ ਚਕਾਰੀ ਦਾ, ਲੁੱਟ ਖੋਹਾਂ ਦਾ ਬਹੁਤ ਵਧਿਆ ਹੋਇਆ ਹੈ, ਇਸ ਸਭ ਦੇ ਵਿੱਚ ਲਗਾਤਾਰ ਸਰਕਾਰ ਦੀ ਨਿਖੇਧੀ ਹੁੰਦੀ ਪਈ ਹੈ।
ਦੇਖੋ ਗੱਲ ਇਹ ਹੈ, ਬਿਨਾਂ ਦੂਸਰੀ ਸਾਈਡ ਦੀ ਗੱਲ ਸੁਣੇ ਸਰਕਾਰ ਕੋਈ ਵੀ ਇਸ ਤਰ੍ਹਾਂ ਦਾ ਡਿਸੀਜਨ ਨਹੀਂ ਲੈ ਸਕਦੀ, ਕਿਸ ਤਰ੍ਹਾਂ ਦਾ ਮਰਜ਼ੀ ਕੰਮ ਹੋਵੇ।
ਹੂੰ ਹੂੰ ਹੂੰ
ਜਿਵੇਂ ਕਿ ਤੁਸੀਂ ਕਿਹਾ ਲਤੀਫਪੁਰੇ ਦੀ ਗੱਲ ਹੀ ਕੀਤੀ ਹੈ, ਕੋਈ ਲੋੜੀ ਪਿਛਲੇ ਪਿਛਲੇ ਦਿਨੀ ਨਵਾਂ ਸਾਲ ਦਾ ਪਹਿਲਾ ਦਿਨ ਹੀ ਸੀ ਸਮਝੋ, ਉਸ ਦਿਨ ਵੀ ਉਹਨਾਂ ਨੇ ਐਨ ਐਚ ਆਈ ਤੇ ਉਹਨਾਂ ਨੇ ਧਰਨਾ ਲਗਾਇਆ।
ਜੀ। ਹੂੰ ਜੀ ਜੀ ਹੂੰ ਠੀਕ। ਸਤਿ ਸ਼੍ਰੀ ਅਕਾਲ ਜੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀ ਆਮਦ ਤੇ ਬਹੁਤ-ਬਹੁਤ ਲੱਖ-ਲੱਖ ਮੁਬਾਰਕਾਂ। ਤੇ ਅਸੀਂ ਆਪਣੀ ਟੀਮ ਦੇ ਵੱਲੋਂ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਖੇੜੇ ਰਹਿਣ ਤੇ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ। ਅਤੇ ਨਾਲ ਦੀ ਨਾਲ ਇਸ ਨਵੇਂ ਸਾਲ ਦੀ ਆਮਦ ਤੇ ਸਭ ਤੋਂ ਪਹਿਲਾਂ ਸ਼ੋਅ ਚਰਚਾ ਦਾ ਵਿਸ਼ਾ ਲੈ ਕੇ ਹਾਜ਼ਰ ਹਾਂ। ਸੋ ਮੇਰੇ ਨਾਲ ਮੌਜੂਦ ਨੇ S M Z ਦੇ editor in chief B K Baweja ji. ਸਵਾਗਤ ਕਰ ਲੈਣੇ ਆ। ਸਭ ਸਭ ਤੋਂ ਪਹਿਲਾਂ ਸਵਾਗਤ ਹੈ ਸਰ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਨਮਸਕਾਰ ਜੀ, ਨਮਸਕਾਰ, ਨਮਸਕਾਰ ਸਭ ਨੂੰ ਜੀ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ ਨਵੇਂ ਸਾਲ ਦੀਆਂ। ਪਰਮਾਤਮਾ ਕਰੇ ਸਭ ਦੇ ਘਰ ਖੁਸ਼ੀ ਰਵੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਔਰ ਪੂਰੇ Punjab ਦੀ, ਦੇਸ਼ ਵਾਸਤੇ ਵੀ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ।
ਤੇ ਇਸ ਚਰਚਾ ਦੇ ਵਿਸ਼ੇ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਮੈਂ ਗੱਲ ਕਹਾਂ, ਜਿਹੜੇ ਨਾਲ ਮੇਰੇ ਨਾਲ ਸ਼ਖਸ ਬੈਠੇ ਆ, ਐਡੀਟਰ ਇਨ ਚੀਫ ਜੀ ਬੈਠੇ ਆ ਬੀਕੇ ਬਵੇਜਾ ਜੀ, ਇੱਕ ਲੰਮਾ ਤਜਰਬਾ ਪੱਤਰਕਾਰਤਾ ਦੇ ਵਿੱਚ ਹੋ ਗਿਆ ਤੇ ਨਾਲ ਦੀ ਨਾਲ ਹੀ ਸਮਾਜਿਕ ਮੁੱਦਿਆਂ ਦੇ ਵਿੱਚ ਅਕਸਰ ਉਹ ਅਗਾਂਹ ਵਧੂ ਸੋਚ ਰੱਖ ਕੇ ਲੋਕਾਂ ਦੀ ਸੇਵਾ ਦੀ ਗੱਲ ਹੋਵੇ ਜਾਂ ਫਿਰ ਉਹ Punjab ਦੇ ਵਿੱਚ ਕਿਸ ਤਰ੍ਹਾਂ ਵੱਡੇ ਪੱਧਰ ਤੇ ਅਸੀਂ ਤਰੱਕੀ ਕਰ ਸਕਦੇ ਹਾਂ, ਕਿਸ ਤਰ੍ਹਾਂ ਸਰਕਾਰਾਂ ਦੇ ਵਿੱਚ ਕੰਮ ਹੁੰਦੇ ਨੇ, ਬੜੀ ਬਰੀਕੀ ਦੇ ਨਾਲ ਜਾਂਚ ਰੱਖਦੇ ਆ। ਤੇ ਇਸੇ ਪੂਰੇ ਟੌਪਿਕ ਨੂੰ ਲੈ ਕੇ ਅੱਜ ਅਸੀਂ ਪੁਰਾਣੇ ਸਾਲ ਦੇ ਵਿੱਚ ਕਿਸ ਤਰ੍ਹਾਂ ਦੇ ਦਿਨ ਰਹੇ ਸਰਕਾਰ ਦੇ ਜਾਂ ਆਮ ਲੋਕਾਂ ਦੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਮੀਦ ਹੈ ਸਰਕਾਰ ਤੋਂ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰ, ਸਵਾਲ ਇਹੀ ਹੈ ਕਿ ਜਿਸ ਤਰ੍ਹਾਂ ਸੈਂਟਰ ਸਰਕਾਰ ਦੇ ਵਿੱਚ ਬੀਜੇਪੀ ਦਾ ਲੰਮੇ ਸਮੇਂ ਤੋਂ ਹੁਣ ਦੇਖਿਆ ਗਿਆ ਹੈ ਕਿ ਵਧੀਆ ਧਾਕ ਜੰਮੀ ਹੋਈ ਹੈ, ਇਸ ਸਭ ਦੇ ਵਿੱਚ ਇਲੈਕਸ਼ਨਾਂ ਦੌਰ ਰਿਹਾ ਪਿੱਛੇ ਵਿਧਾਨ ਸਭਾ ਦਾ, ਹਿਮਾਚਲ ਦੀ ਗੱਲ ਹੋਵੇ, ਗੁਜਰਾਤ ਦੀ ਗੱਲ ਹੋਵੇ, ਕੀ ਵੋਟ ਬੈਂਕ ਦੇ ਵਿੱਚ ਅਸਰ ਪਿਆ? ਕੀ ਬਾਕੀ ਪਾਰਟੀਆਂ ਦਾ, Congress ਦੀ ਗੱਲ ਕੀਤੀ ਜਾਵੇ, ਆਮ ਆਦਮੀ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਗ੍ਰਾਫ ਵਧਿਆ ਕਿ ਹਜੇ ਬੀਜੇਪੀ ਦਾ ਗ੍ਰਾਫ ਉੱਪਰ ਜਾ ਰਿਹਾ?
ਦੇਖੋ, ਇੱਦਾਂ ਹੈ ਕਲੇਰ ਸਾਹਿਬ, ਇੱਕ ਚੀਜ਼ ਤਾਂ ਬੜੀ ਕਲੀਅਰ ਜਿਹੀ ਗੱਲ ਹੈ ਕਿ ਬੀਜੇਪੀ ਜੋ ਆਪਾਂ ਕਹਿ ਸਕਦੇ ਹਾਂ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜੋ ਬੀਜੇਪੀ ਦਾ ਗ੍ਰਾਫ ਸੀਗਾ, ਮੋਦੀ ਸਾਹਿਬ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜਦੋਂ ਦੇ ਆਏ ਆ ਦੇਸ਼ ਦਾ ਗ੍ਰਾਫ ਜਿਹੜਾ ਹੈਗਾ ਬਹੁਤ ਉੱਚ ਪਦਵੀ ਤੇ ਚੱਲ ਰਿਹਾ।
ਜੀ ਜੀ,
ਨੋ ਡਾਊਟ ਕਿ ਦੇਖੋ ਗੱਲ ਇਹ ਹੈ, ਸਰਕਾਰਾਂ ਬਦਲਦੀਆਂ ਨੇ ਅਰਤ ਪਰਤ ਚੱਲਦੀਆਂ ਰਹਿੰਦੀਆਂ ਨੇ।
ਜੀ,
ਨਾਰਮਲੀ ਗੱਲ ਹੁੰਦੀ ਸੀ ਹਮੇਸ਼ਾ ਕਿ Congress ਨੇ ਪੰਜਾਹ ਸਾਲ ਰਾਜ ਕੀਤਾ, ਸੱਠ ਸਾਲ ਰਾਜ ਕੀਤਾ, ਪਰ ਜਦੋਂ ਦੇ ਨਰਿੰਦਰ ਮੋਦੀ ਜੀ ਆਏ ਦੋ ਹਜ਼ਾਰ ਚੌਦਾਂ ਤੋਂ ਤੇ ਕਾਫੀ ਹੱਦ ਤੱਕ ਦੇਸ਼ ਦਾ ਵੀ ਸੁਧਾਰ ਹੋਇਆ। ਔਰ ਈਵਨ ਇੱਥੇ ਤੱਕ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਫੋਰਨ ਦੇ ਵਿੱਚ ਜਿੱਥੇ ਕਦੀ ਅੱਜ ਤੱਕ ਕੋਈ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚ ਨਹੀਂ ਪਾਏ ਸੀਗੇ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਜਿਹੜੇ ਨਰਿੰਦਰ ਭਾਈ ਮੋਦੀ ਨੇ, ਉਹ ਅੱਜ ਦੀ ਡੇਟ ਦੇ ਵਿੱਚ ਸਾਰੀਆਂ ਕੰਟਰੀਆਂ ਵਰਲਡ ਵਾਈਡ ਕੋਈ ਐਸੀ ਕੰਟਰੀ ਨਹੀਂ ਹੋਣੀ ਜਿਹੜੀ ਕਿ ਉਹਨਾਂ ਦੇ ਜਿੱਥੇ ਕੋਈ ਬੰਦਾ ਪਹਿਲਾਂ ਗਿਆ ਨਹੀਂ ਸੀ ਤੇ ਉਹ ਵੀ ਇਹ ਜਾ ਕੇ ਆਏ ਨੇ। ਔਰ ਔਰ ਫਾਈਨੈਂਸ਼ੀਅਲੀ ਵੀ ਔਰ ਹਰ ਤਰ੍ਹਾਂ ਵੱਲੋਂ ਕਿ ਕਾਫੀ ਜਿਹੜਾ ਗ੍ਰਾਫ ਹੈ ਨਾ ਉਹ ਉੱਚਾ ਹੋਇਆ ਦੇਸ਼ ਦੇ ਪ੍ਰਤੀ। ਬਾਕੀ ਰਹੀ ਗੱਲ ਵੋਟਾਂ ਦੇ ਪ੍ਰਤੀ ਔਰ ਭਾਜਪਾ ਦੀ ਆਪਣੀ ਜਿਹੜਾ ਗ੍ਰਾਫ ਹੈ, ਉਹਦਾ ਗ੍ਰਾਫ ਇਦਾਂ ਦੇਖੋ, ਕੁਦਰਤ ਵੱਲੋਂ ਜੋ ਕਹਿ ਲਓ ਕਿ ਜਿਵੇਂ ਕਿਸੇ ਟਾਈਮ ਜੋ ਹਾਲ ਬੀਜੇਪੀ ਦਾ ਹੁੰਦਾ ਸੀ, Congress ਦੇ ਰਾਜਾਂ ਦੇ ਵਿੱਚ ਕੋਈ ਗਿਣਤੀ ਮੁੰਤੀ ਇੱਕ ਦੋ ਮਤਲਬ ਕਹਿ ਲਓ ਤੁਸੀਂ ਸਟੇਟਾਂ ਦੇ ਵਿੱਚ ਮੁਸ਼ਕਿਲ ਨਾਲ ਰਾਜ ਹੁੰਦਾ ਸੀ ਇਹਦਾ, ਜਿਹਦੇ ਵਿੱਚ ਇਹਨਾਂ ਦਾ ਬੀਜੇਪੀ ਦਾ, ਔਰ ਹੁਣ ਉਹ ਜਿਹੜੀ ਜਿਹੜੀ ਚੀਜ਼ ਹੈ ਉਹ ਆ ਗਈ Congress ਵਿੱਚ, ਆਪੋਜ਼ਿਟ ਆ ਗਈ ਕਿ ਹੁਣ ਉੱਕਾ ਦੁੱਕਾ ਉਲਟਾ ਉਲਟ ਹੋ ਗਿਆ। ਉੱਕਾ ਦੁੱਕਾ ਜਿਹੜਾ ਰਾਜ ਹੈਗਾ ਉਹ ਹੁਣ Congress ਦੇ, ਜਿਵੇਂ ਕਿ ਕਿਹਾ ਜਾ ਸਕਦਾ ਕਿ ਹਾਂ ਥੋੜੇ ਟਾਈਮ ਤੋਂ ਜਿਹੜੀਆਂ ਇਲੈਕਸ਼ਨਾਂ ਦੀ ਆਪਾਂ ਗੱਲ ਕਰਦੇ ਹਾਂ, ਗੁਜਰਾਤ ਤੇ ਆਪਣਾ ਹਿਮਾਚਲ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਸ ਇਲੈਕਸ਼ਨਾਂ ਦੇ ਦੌਰਾਨ ਇੱਕ ਵਾਰ ਕੁਝ ਐਸੇ ਜਿਹੜੇ ਬਾਜ਼ਾਰੀ ਰੌਣ ਦੇ ਵਿੱਚ ਆਏ ਸੀਗੇ, ਹੋਂਦ ਸੁਣੀਆਂ ਸੀਗੀਆਂ ਕਿ ਸ਼ਾਇਦ ਜਿਹੜੀ ਹੈਗੀ ਬੀਜੇਪੀ ਜਿਹੜੀ ਹੈਗੀ ਆਪਣੇ ਰਾਜ ਚੋਂ, ਜਿੱਥੇ ਕਿ ਗੁਜਰਾਤ ਉਹਦਾ ਮੇਨ ਮੁੱਢਲਾ ਜਿੱਥੇ ਉਹਦੀ ਫਾਊਂਡੇਸ਼ਨ ਸਟਾਰਟ ਹੋਈ, ਉਸ ਫਾਊਂਡੇਸ਼ਨ ਤੋਂ ਪਿੱਛੇ ਚੱਲ ਰਿਹਾ ਕੰਮ, ਕਿਉਂਕਿ ਉੱਥੇ ਪਹਿਲੀ ਵਾਰੀ ਥਰਡ ਤੀਸਰੀ ਪਾਰਟੀ ਦੇ ਰੂਪ ਦੇ ਵਿੱਚ Aam Aadmi Party ਨੇ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਦੇਖਿਆ ਜਾਂਦਾ ਹੈ ਕਿ ਅੱਗੇ ਲੜਾਈ ਜਿਹੜੀ ਹੁੰਦੀ ਸੀ ਉਹ Aam Aadmi Party ਤੋਂ ਪਹਿਲਾਂ ਬੀਜੇਪੀ ਔਰ Congress ਦੀ ਹੀ ਸਿਰਫ ਦੋ ਪਾਰਟੀਆਂ ਦੀ ਲੜਾਈ ਹੁੰਦੀ ਸੀ। ਤੀਸਰੀ ਪਾਰਟੀ ਆਉਣ ਕਰਕੇ ਵੋਟਾਂ ਦਾ ਜ਼ਰੂਰ ਫਰਕ ਪਿਆ। ਔਰ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਵਿੱਚ ਸੈਕੰਡ ਵਾਲੀ, ਉਹ ਹੈ ਕਿ ਬੀਜੇਪੀ ਦੀ ਵੀ ਜਿਹੜੀ ਵੋਟ ਬੈਂਕ ਹੈਗਾ ਉਹ ਆਪਾਂ ਥੋੜਾ ਜਿਹਾ ਜਿਹਨੂੰ ਕਹਿੰਦੇ ਗ੍ਰਾਫ 'ਚ ਫਰਕ ਪਿਆ, ਲੇਕਿਨ ਜਿਸ ਤਰ੍ਹਾਂ ਇਹਨਾਂ ਦੀ ਪਹਿਲਾਂ ਉੱਥੇ ਵਿਧਾਨ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਸੀਗੀਆਂ, ਮਤਲਬ ਜਿਵੇਂ ਤਿੰਨ ਤਰ੍ਹਾਂ ਦੀ ਚੱਲ ਰਹੀ ਸੀ, ਹਰ ਵਾਰੀ ਤਾਂ ਉਹਨਾਂ ਦਾ ਸੀਐਮ ਬਣ ਰਿਹਾ ਸੀ, ਉਹਦੇ ਨਾਲ ਇਹਨਾਂ ਨੂੰ ਅੱਗੇ ਨਾਲੋਂ ਕੁਝ ਫਰਕ ਪਿਆ। ਬਟ ਲੇਕਿਨ ਇਹ ਹੈ ਵੀ ਜਿੱਤ ਜਿੱਤ ਹੁੰਦੀ ਹੈ, ਜੋ ਮਰਜ਼ੀ ਹੈ। ਹੁਣ ਇਹੀ ਗੱਲ ਕਰੀਏ ਆਪਾਂ ਹਿਮਾਚਲ ਦੀ, ਹਿਮਾਚਲ ਦੇ ਵਿੱਚ ਜਿਹੜੇ ਹਿਮਾਚਲੀ ਲੋਕ ਨੇ ਉਹ ਲੋਕਾਂ ਨੇ ਇਹ ਵਿੱਧ ਬਣਾਈ ਹੋਈ ਹੈ ਕਿ ਭਾਈ ਇੱਕ ਵਾਰੀ ਸਰਕਾਰ ਉਹਨਾਂ ਦੀ ਤੇ ਇੱਕ ਵਾਰੀ ਇਹਨਾਂ ਦੀ ਇੱਕ ਵਾਰੀ ਉਹਨਾਂ ਦੇ, ਇਹਨਾਂ ਦਾ ਮਤਲਬ ਹੈ Congress ਤੇ ਬੀਜੇਪੀ।
ਜੀ,
ਉੱਥੇ ਵੀ ਤੀਜੀ ਪਾਰਟੀ ਜਿਹੜੀ ਹੈਗੀ Aam Aadmi Party ਜਿਹੜੇ ਰੂਪ ਦੇ ਵਿੱਚ, ਹਾਲਾਂਕਿ ਇਲੈਕਸ਼ਨਾਂ ਤੋਂ ਥੋੜੀ ਦੇਰ ਪਹਿਲਾਂ ਇਹਨਾਂ ਨੇ ਆਪਣੇ ਸਟੈਪ ਪਿੱਛੇ ਖਿੱਚ ਲਏ ਸੀ ਕਿ ਲੋ ਜੀ ਸਾਡਾ ਪਹਿਲਾ ਸਾਰਾ ਜ਼ੋਰ ਜਿਹੜਾ ਹੈਗਾ ਗੁਜਰਾਤ ਤੇ ਲੱਗਿਆ ਹੋਇਆ, ਅਸੀਂ ਇਸ ਕਰਕੇ ਸਾਡੀ ਪਹਿਲੀ ਐਫਰਟ ਜਿਹੜੀ ਉੱਥੇ ਦੀ ਹੈ।
ਠੀਕ ਹੈ।
ਬਟ ਲੇਕਿਨ ਇੱਥੇ ਜਿਹੜਾ Congress ਪਿਛਲੀ ਵਾਰ ਨਾਲੋਂ ਫਿਰ ਇਹਨਾਂ ਨੇ ਕੁਝ ਨਵੀਂ ਪ੍ਰਾਪਤੀ ਕੀਤੀ ਹੈ ਔਰ ਇਸ ਪ੍ਰਾਪਤੀ ਦੇ ਵਿੱਚ Congress ਨੇ ਉੱਥੇ ਅੱਜ ਨਵਾਂ ਧਾਕ ਜਮਾਈ ਹੈ।
ਠੀਕ ਹੈ। ਨਾਲ ਦੀ ਨਾਲ ਦੇਖਿਆ ਗਿਆ ਹੈ ਕਿ Congress ਦੀ ਗੱਲ ਚੱਲਦੀ ਪਈ ਹੈ, ਰਾਹੁਲ ਗਾਂਧੀ ਦੀ ਗੱਲ ਇਸ ਵੇਲੇ ਸੁਰਖੀਆਂ ਦੇ ਵਿੱਚ ਹਰੇਕ ਅਖਬਾਰ, ਟੀਵੀ ਚੈਨਲਾਂ ਤੇ ਚੱਲਦੀ ਪਈ ਹੈ। ਕਾਰਨ ਭਾਰਤ ਜੋੜੋ ਯਾਤਰਾ। ਇਸ ਯਾਤਰਾ ਦੇ ਵਿੱਚ ਜਿਹੜੇ ਵਿਰੋਧੀ ਪਾਰਟੀਆਂ ਵਾ ਉਹ ਇਹ ਇਲਜ਼ਾਮ ਲਗਾਉਂਦੀਆਂ ਪਈਆਂ ਕਿ ਭਾਰਤ ਜੋੜੋ ਯਾਤਰਾ ਦੇ ਵਿੱਚ ਇੱਕ ਪਾਸੇ ਜਿੱਥੇ ਕੋਵਿਡ ਕਰਕੇ ਡਰ ਬਣਿਆ ਹੋਇਆ ਹੈ, ਭਾਵੇਂ ਕਿ ਇੱਕ ਚਿੱਠੀ ਵੀ ਗਈ ਰਾਹੁਲ ਗਾਂਧੀ ਸਾਹਿਬ ਨੂੰ ਕਿ ਤੁਸੀਂ ਆਪਣਾ ਪ੍ਰੋਟੋਕਾਲ ਜਿਹੜਾ ਵਾ ਉਸ ਨੂੰ ਇਹਤਿਆਤ ਦੇ ਨਾਲ ਵਰਤੋ ਕਿਉਂਕਿ ਕੋਵਿਡ ਸ਼ੁਰੂ ਹੋ ਗਿਆ ਹੈ, ਤੇ ਦੂਸਰੇ ਪਾਸੇ ਇਹ ਵੀ ਇਲਜ਼ਾਮ ਲੱਗਦੇ ਰਹੇ ਆ ਕਿ ਭਾਰਤ ਜੋੜੋ ਯਾਤਰਾ ਨਹੀਂ, ਭਾਰਤ ਤੋੜੋ ਯਾਤਰਾ ਚੱਲਦੀ ਪਈ ਹੈ। ਕਿਉਂ? ਕਿਉਂਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਸਾਹਿਬ ਦੇ ਵੱਲੋਂ ਇਸ ਵਾਰ ਲੁੱਕ ਨਵੀਂ ਦੇਖੀ ਗਈ ਹੈ, ਜਿਵੇਂ ਦਾੜ੍ਹੀ ਦੇਖੀ ਗਈ ਹੈ ਅਤੇ ਲੰਮੇ ਸਮੇਂ ਤੋਂ ਭਾਰਤ ਯਾਤਰਾ ਚੱਲਦੇ ਪਏ ਆ, ਕੀ ਇਸ ਨਾਲ ਕੋਈ Congress ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਵੱਡਾ ਉਛਲ ਫੇਰ ਹੋ ਸਕਦਾ ਹੈ?
ਦੇਖੋ, ਗੱਲ ਇਹ ਹੈ ਕਲੇਰ ਸਾਹਿਬ, ਜਿੱਦਾਂ ਕਿਹਾ ਜਾਂਦਾ ਹੈ ਪੱਤਰਕਾਰਤਾ ਦੇ ਵਿੱਚ ਵੀ ਇਮਾਨਦਾਰੀ ਹੋਣੀ ਬੜੀ ਜ਼ਰੂਰੀ ਹੈ। ਤੁਸੀਂ ਇਹ ਨਹੀਂ ਹੈਗਾ ਕਿ ਜਿਹਦਾ ਪਲ ਪਲੜਾ ਭਾਰੀ ਹੋਵੇ ਜਾਂ ਪੱਖ ਭਾਰੀ ਹੋਵੇ। ਅੱਜ ਬੀਜੇਪੀ ਦੀ ਸਰਕਾਰ ਸੈਂਟਰ 'ਚ ਚੱਲ ਰਹੀ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਤੇ ਅਸੀਂ ਸੋਚੀਏ ਕਿ ਅਸੀਂ ਸਾਰੀ ਤਾਰੀਫਾਂ ਜਿਹੜੀਆਂ ਦੇ ਪੁੱਲ ਜਿਹੜੇ ਉਹਨਾਂ ਦੇ ਬੰਨ ਦਈਏ, ਇਹ ਵੀ ਗੱਲ ਪੱਤਰਕਾਰ ਦੇ ਵਿੱਚ ਨਾ ਸ਼ੋਭਿਤ ਨਹੀਂ ਦਿੰਦੀ। ਮੇਨ ਕਾਰਨ ਇਹ ਹੈ ਕਿ ਜਿਹੜਾ ਕੰਮ ਕੋਈ ਚੰਗਾ ਕਰਦਾ ਹੈ ਦੇਸ਼ ਦੇ ਵਿੱਚ ਕੋਈ ਵੀ ਸਰਕਾਰ ਚੱਲ ਰਹੀ ਹੋਵੇ, ਉਹਦਾ ਮੇਨ ਕਾਰਨ ਕੀ ਹੈ ਕਿ ਜੇ ਸਰਕਾਰ ਅਗਰ ਸਹੀ ਕੰਮ ਕਰ ਰਹੀ ਹੈ ਤੇ ਉਹ ਸਹੀ ਕੰਮ ਤਾਂ ਹੀ ਕਰ ਰਹੀ ਹੈ ਜੇ ਉਹਦੀ ਓਪੋਜੀਸ਼ਨ ਦੇ ਵਿੱਚ ਕੋਈ ਖਿੱਚ ਤੋਣੀ ਹੈਗੀ ਹੈ।
ਜੀ, ਠੀਕ ਹੈ।
ਜਿਹਦੀ ਜਿਸ ਦੇਸ਼ ਦੇ ਵਿੱਚ ਓਪੋਜੀਸ਼ਨ ਹੀ ਹੈ ਨਹੀਂਗਾ, ਉਹ ਸਰਕਾਰ ਦੀਆਂ ਤਾਂ ਆਪਣੀਆਂ ਮਨਮਰਜ਼ੀਆਂ ਚੱਲਣੀਆਂ।
ਅੱਜ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਆਪਾਂ ਦੇਖਿਆ ਜਾਵੇ ਤਾਂ ਕੁਝ ਤਾਂ ਡਰ ਹੈਗਾ ਹੀ ਹੈ ਬੀਜੇਪੀ ਨੂੰ ਵੀ ਕਿ ਦੁਬਾਰਾ ਕਿਤੇ Congress ਦੀ ਸਰਕਾਰ ਕਿਸੇ ਨਾ ਕਿਸੇ ਅੰਨੇ ਬੰਨਿਓ, ਚਾਹੇ ਭਾਰਤ ਜੋੜੋ ਜਿਹੜੀ ਯਾਤਰਾ ਚੱਲ ਰਹੀ ਹੈ ਤੇ ਚਾਹੇ ਉਹਨੂੰ ਤੋੜੋ ਦਾ ਨਾਮ ਦਿੱਤਾ ਜਾ ਰਿਹਾ, ਇਹ ਸਾਰੇ ਨਾਮ ਦੇਣ ਨਾਲ ਕੋਈ ਨਾਮ ਨਹੀਂ ਬਣ ਜਾਂਦੇ।
ਹੂੰ। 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 ਜੀ। ਹੂੰ।
ਕਿ ਦੇਖੋ, ਗੱਲ ਇਹ ਹੈ, ਮਿਹਨਤ ਕਰਨੀ, ਆਪਦੇ ਆਪ ਨੂੰ ਅੱਗੇ ਲੈ ਕੇ ਜਾਣਾ ਕੋਈ ਬੁਰਾਈ ਨਹੀਂ ਹੈ।
ਹੂੰ। ਹੂੰ।
ਅਗਰ ਉਹਨਾਂ ਦੀ ਮਿਹਨਤ ਸਾਰਿਆਂ ਦੇ ਸਾਹਮਣੇ ਫਲ ਪਾਊਗੀ ਤੇ ਆਪਣੀ ਸਰਕਾਰ ਦੇ ਵਿੱਚ ਅਗਲੀ ਵਾਰੀ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ 'ਚ ਕੁਝ ਆਪਣਾ ਰੰਗ ਦਿਖਾ ਦੇਣਗੇ।
ਹੂੰ। ਹੂੰ।
ਜਿਵੇਂ ਕਿ ਦੇਖਿਆ ਜਾਵੇ ਕਿ ਪਹਿਲਾਂ ਲੋਕਾਂ ਨੇ ਵੀ, ਔਰ ਈਵਨ ਇੱਥੇ ਤੱਕ ਕਿ Congress ਦੇ ਅੰਦਰ ਲੋਕ ਜਿਹੜੇ ਰਹਿ ਰਹੇ ਸੀਗੇ, ਉਹਨਾਂ ਨੇ ਵੀ ਬੜੇ ਇਹਨਾਂ ਦੇ ਇਲਜ਼ਾਮ ਲਗਾਏ ਜੀ, ਸਿਰਫ ਇੱਕ ਗਾਂਧੀ ਪਰਿਵਾਰ ਤੱਕ ਸਿਮਟ ਕੇ ਰਹਿ ਗਈ।
ਜੀ। ਜੀ।
ਹੁਣ ਜੁੰਮਾ ਜੁੰਮਾ ਭਾਵੇਂ ਥੋੜਾ ਟਾਈਮ ਹੀ ਹੋਇਆ ਤੇ ਇਹਨਾਂ ਨੇ ਆਪਣੇ ਮੱਲਿਕਾਰਜੁਨ ਜੀ ਨੂੰ ਪ੍ਰਧਾਨ ਬਣਾਇਆ, ਉਹ ਉਹਨਾਂ ਦੀ ਆਪਣੀ ਜਿਹੜੀ ਰਣਨੀਤੀ ਹੈ ਉਹ ਇੱਕ ਅਲੱਗ ਤਰ੍ਹਾਂ ਦੀ ਰਣਨੀਤੀ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹੂੰ। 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 ਹੂੰ।
ਔਰ ਨਾਲ ਜਿਹੜੀ ਇਹਨਾਂ ਲੋਕੀ ਜਿਹੜੀ ਬਹੁਤ ਵਧੀਆ ਜਿਹੜੀ ਕਿ ਰਾਹੁਲ ਦੀ ਜਿਹੜੀ ਯਾਤਰਾ ਚੱਲ ਰਹੀ ਹੈ ਭਾਰਤ ਜੋੜੋ ਵਾਲੀ, ਉਹਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਅਪਰਚੂਨਿਟੀ ਮਿਲ ਰਹੀ ਹੈ, ਲੋਕ ਬਹੁਤ ਜ਼ਿਆਦਾ ਜੁੜ ਰਹੇ।
ਹੂੰ। ਹੂੰ। ਜੀ।
ਈਵਨ Congress ਦੇ ਲੋਕ ਜਿਹੜੇ ਆਪਣੇ ਆਪ ਇਹਨਾਂ ਤੋਂ ਵਿਛੜ ਰਹੇ ਸੀਗੇ, ਉਹਨਾਂ ਦਾ ਜਿਹੜਾ ਜੋੜਨਾ ਇਹਨਾਂ ਦੇ ਨਾਲ ਰੈਗੂਲਰ ਚੱਲ ਰਿਹਾ।
ਹੂੰ। ਦੇਖਿਆ ਗਿਆ ਹੈ ਕਿ ਜਿਸ ਤਰ੍ਹਾਂ ਹੁਣ ਮਾਹੌਲ ਚੱਲਦਾ ਪਿਆ, ਸੋਸ਼ਲ ਮੀਡੀਆ ਦਾ ਮਾਹੌਲ ਚੱਲਦਾ ਪਿਆ ਹੈ, ਲੋਕ ਕਹਿੰਦੇ ਅਸੀਂ ਭਾਵੇਂ ਨੈਗੇਟਿਵ ਕਿਰਦਾਰ ਨਿਭਾਈਏ, ਨੈਗੇਟਿਵ ਸਾਡੀਆਂ ਗੱਲਾਂ ਹੋਣ, ਅਸੀਂ ਪਰ ਜੇ ਸੋਸ਼ਲ ਮੀਡੀਆ ਤੇ ਹੈਗੇ ਆ, ਸੁਰਖੀਆਂ ਦੇ ਵਿੱਚ ਹੈਗੇ ਆ, ਤਾਂ ਅਸੀਂ ਉੱਪਰ ਆ।
ਹੂੰ
ਦੇਖਿਆ ਗਿਆ ਕਿ Congress ਦੇ ਵਿੱਚ ਭਾਵੇਂ ਕਿ ਆਪਸੀ ਖਿੱਚੋਤਾਣ ਬਹੁਤ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਤੇ ਦੂਸਰੇ ਪਾਸੇ Punjab ਤੇ ਆ ਜਾਂਦੇ ਆ। Punjab ਦੇ ਵਿੱਚ Congress ਨੂੰ ਲੈ ਕੇ ਇੱਕ ਵਾਰ ਫੇਰ ਰੌਲਾ ਉੱਠਦਾ ਸ਼ੁਰੂ ਹੋ ਰਿਹਾ ਹੈ। ਉਹ ਕਾਰਨ ਮਾਲੀ ਚਰਨਜੀਤ ਸਿੰਘ ਚੰਨੀ ਦੀ ਗੱਲ ਹੋਵੇ, ਨਵਜੋਤ ਸਿੰਘ ਸਿੱਧੂ ਦੀ ਗੱਲ ਹੋਵੇ, ਜਾਂ ਫਿਰ ਤੀਸਰੇ ਨੰਬਰ ਤੇ Congress Punjab ਪ੍ਰਧਾਨ ਰਾਜਾ ਵੜਿੰਗ ਦੀ ਗੱਲ ਹੋਵੇ। ਜਦੋਂ ਚਰਨਜੀਤ ਸਿੰਘ ਚੰਨੀ Punjab ਦੇ ਵਿੱਚ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਆ ਕੇ ਭਾਵੇਂ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ, ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਘਰ ਰਾਤ ਰਹਿੰਦੇ ਆ। ਉਸ ਤੋਂ ਬਾਅਦ ਉਹ ਇੱਕ ਇਸ ਗੱਲ ਦਾ ਪ੍ਰਗਟਾਵਾ ਕਰਦਾ ਕਿ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ, ਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਉਹ ਵਿਜੀਲੈਂਸ ਦੇ ਰਡਾਰ ਤੇ ਆ ਜਾਂਦੇ ਆ। ਭਾਵੇਂ ਉਹ ਕਿਸੇ ਮੁੱਦੇ ਨੂੰ ਲੈ ਕੇ ਹੋਵੇ, ਕਹਿੰਦੇ ਵਿਆਹ ਤੇ ਜਿਹੜਾ ਖਰਚਾ ਹੋਇਆ ਵਾ ਉਹ ਕਿਸੇ ਹੋਰ ਉਦਘਾਟਨੀ ਸਮਾਗਮ ਦਾ ਜੋ ਖਰਚਾ ਹੋਣਾ ਸੀ ਉਸ ਤੋਂ ਕੱਢਿਆ ਗਿਆ ਪੈਸਾ ਵਾ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਿਹੜੇ ਲਾਈਵ ਹੁੰਦੇ ਆ, ਉਹ ਇਹ ਕਹਿੰਦੇ ਕਿ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ। ਦੂਸਰੇ ਪਾਸੇ ਖਬਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਸੁਰਖੀਆਂ ਦੇ ਵਿੱਚ ਬਣੇ ਹੋਏ ਆ, ਕਾਰਨ ਕਿ ਉਹ ਛੱਬੀ ਜਨਵਰੀ ਨੂੰ ਰਿਹਾ ਹੋ ਰਹੇ ਨੇ, ਜਿਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਜੋ ਹਾਈ ਕਮਾਂਡ ਹੈ ਉਹ ਨਵਜੋਤ ਸਿੰਘ ਸਿੱਧੂ ਤੇ ਨਿਗਾਹ ਰੱਖੀ ਫਿਰਦੀ ਹੈ। ਇਹ ਸਭ ਦੇ ਵਿੱਚ ਰਾਜਾ ਵੜਿੰਗ ਪਿੱਛੇ ਹੁੰਦੇ ਜਿਹੜੇ Punjab ਦੇ ਪ੍ਰਧਾਨ ਨਜ਼ਰ ਆ ਰਹੇ ਆ, ਕੀ ਮੰਨਦੇ ਹੋ?
ਦੇਖੋ, ਗੱਲ ਇਹ ਹੈ, ਗੱਲ ਕਲੀਅਰ, ਸਭ ਤਜਰਬਾ ਬਹੁਤ ਵੱਡੀ ਚੀਜ਼ ਦਾ ਨਾਮ ਹੈ।
ਹੂੰ। ਜੀ।
ਦੂਸਰੀ ਗੱਲ ਕਹੀਏ ਕਿ Punjab ਦੀ ਸਿਆਸਤ ਜਿਹੜੀ ਕਿ ਪੁਰਾਣੀ ਚੱਲ ਰਹੀ ਸੀ Congress ਦੇ ਹੱਥੀਂ, ਉਹ ਜਿਵੇਂ ਬਿਖਰ ਕੇ ਰਹਿ ਗਈ ਔਰ ਆਮ ਆਦਮੀ ਨੇ ਬੜਾ ਵੱਡਾ ਮਤਲਬ ਮੈਂਡੇਟ ਲਿਆ, ਔਰ ਜਿਹੜੀਆਂ ਇਹਨਾਂ ਦੀਆਂ ਕਮੀਆਂ ਪੇਸ਼ੀਆਂ ਸੀ ਉਹ ਸਾਰੀਆਂ ਲੋਕਾਂ ਦੇ ਅੱਗੇ ਪਲੱਸ ਪਾਰਟੀਆਂ ਦੇ ਅੱਗੇ ਉਜਾਗਰ ਹੋ ਗਈਆਂ, ਕਿਉਂਕਿ ਜਿਹੜੀ ਇਨਪੁਟ ਅੰਦਰ ਦੀ ਜਿਹੜੀ ਲੜਾਈ ਸੀ ਉਹ ਪੁੱਟ ਕੇ ਬਾਹਰ ਆ ਗਈ।
ਹੂੰ। ਹੂੰ। ਜੀ। ਹੂੰ। ਜੀ।
ਉਸ ਬਾਹਰ ਆਉਣ ਤੋਂ ਬਾਅਦ ਇਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ। ਉਸ ਖਮਿਆਜੇ ਦੇ ਨਾਲ ਦੇਖਦੇ ਹੋਇਆਂ ਆਪਾਂ ਜੇ ਗੱਲ ਕਰੀਏ, ਜਿਵੇਂ ਕਿ ਚੰਨੀ ਸਾਹਿਬ ਨੂੰ ਆਪਣੇ ਡਰ ਪਿਆ ਔਰ ਜਿਵੇਂ ਕਿਹਾ ਜਾਂਦਾ ਹੈ ਕਿ ਇੱਕ Politics ਦੇ ਵਿੱਚ ਜਿਵੇਂ ਜਿਸ ਦੀ ਪਹਿਲਾਂ ਸਰਕਾਰ ਰਹੀ ਹੋਵੇ, ਅੱਜ ਚਾਹੇ Aam Aadmi Party ਸਰਕਾਰ ਹੈ, ਕਿ ਉਹਦੀ ਜਿਹੜੀ ਪੁਰਾਣੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਲੜਾਈ, ਲੜਾਈ ਦਾ ਮਤਲਬ ਇੱਕ ਦੂਜੇ ਦੇ ਬਦਲੇ ਦੀ ਭਾਵਨਾ, ਇਹ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਚਲਦੀਆਂ ਆਈਆਂ।
ਠੀਕ ਹੈ।
ਉਹਦਾ ਕਾਰਨ ਹੈ ਕਿ ਚੰਨੀ ਸਾਹਿਬ ਇਹ ਕਹਿੰਦੇ ਆ ਕਿ ਤਿੰਨ ਮਹੀਨੇ ਦੀ ਮੈਂ ਸਰਕਾਰ ਸੀਐਮ ਮੈਂ ਬਣਿਆ ਤਿੰਨ ਮਹੀਨੇ ਵਾਸਤੇ, ਤੇ ਜੇ ਮੈਂ ਤਿੰਨ ਮਹੀਨੇ ਦੇ ਵਿੱਚ ਇੰਨਾ ਕੁਝ ਕਰ ਕਰਾ ਲਿਆ, ਤੇ ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸਾਲ ਸਰਕਾਰ ਦੇ ਵਿੱਚ ਸੀਐਮ ਰਹੇ ਤੇ ਉਹਨਾਂ ਦੀ ਤਾਂ ਕੋਈ ਕਾਰਵਾਈਆਂ ਹੀ ਨਹੀਂ। ਉਹ ਉਹਨਾਂ ਦਾ ਜਿਹੜਾ ਨਿਸ਼ਾਨਾ ਹੈਗਾ ਉਹ ਸਿੱਧਾ ਸਿੱਧਾ ਜੇ ਦੇਖਿਆ ਜਾਵੇ ਤੇ ਆਮ ਤੌਰ ਤੇ ਆਪਾਂ ਜਿਵੇਂ ਗੱਲ ਕਰਦੇ ਆ, ਉਹ ਕੈਪਟਨ ਅਮਰਿੰਦਰ ਸਿੰਘ ਤੇ ਤੇ ਦੂਸਰੀਆਂ ਸਰਕਾਰਾਂ ਜੇ ਆਪਾਂ ਬਾਦਲ ਸਾਹਿਬ ਦੇ ਉੱਤੇ ਕਿਹਾ ਜਾਂਦਾ। ਦੇਖੋ, ਜਦੋਂ ਬਾਦਲ ਸਾਹਿਬ ਸੀਐਮ ਰਹੇ, ਉਹ ਵੀ ਬੀਜੇਪੀ ਦੇ ਪਾਰਟ ਸੀਗੇ, ਉਹ ਬੀਜੇਪੀ ਦੇ ਨਾਲ ਉਹਨਾਂ ਦੀ ਇਕੱਠੀ ਅਲਾਈਅੰਸ ਸੀਗੀ। ਔਰ ਹੁਣ ਜਿਹੜੇ ਕੈਪਟਨ ਸਾਹਿਬ ਹੈ ਉਹ ਬੀਜੇਪੀ ਦੇ ਨਾਲ ਅਲਾਈਅੰਸ ਹੋ ਚੁੱਕੇ ਨੇ, ਬੀਜੇਪੀ ਦੇ ਅੰਦਰ ਹੀ ਜਾ ਚੁੱਕੇ ਨੇ ਮਤਲਬ। ਤੇ ਦੇਖਿਆ ਜਾਵੇ ਉਹ ਜਿਹੜਾ ਇਹ ਗੱਲ ਕਰਦੇ ਆ ਵੀ ਤਿੰਨ ਮਹੀਨੇ ਮੈਂ ਕੀ ਕਰ ਲਿਆ, ਦੇਖੋ ਜੋ ਕੁਝ ਕੀਤਾ, ਜੇ ਤੁਸੀਂ ਕੀਤਾ ਨਹੀਂ ਤਾਂ ਤੁਹਾਨੂੰ ਡਰ ਕਾਹਦਾ?
ਹੂੰ
ਜੇ ਤੁਸੀਂ ਕਹਿੰਦੇ ਹੋ ਮੈਂ ਚੋਰ ਨਹੀਂ ਜਾਂ ਮੈਂ ਕੁਝ ਇਸ ਤਰ੍ਹਾਂ ਦੀ ਗੱਲ ਵਾਪਰੀ ਨਹੀਂ, ਮੇਰੇ ਵਿਜੀਲੈਂਸ ਜੇ ਕੁਝ ਆਪਣੀ ਕਾਰਵਾਈ ਕਰ ਰਹੀ ਹੈ, ਤੁਹਾਨੂੰ ਕਾਹਦਾ ਡਰ ਹੈ?
ਇੱਕ ਬਿਆਨ ਕਾਫੀ ਸੀ ਕਿ ਜੋ ਮਰਜ਼ੀ ਹੋ ਜਾਏ ਮੈਂ ਸਾਫ਼ ਸੁਥਰਾ
ਮੈਂ ਸਾਫ਼ ਸੁਥਰਾ। ਜੇ ਆਪਾਂ ਨੂੰ ਕੋਈ ਡਰ ਨਹੀਂ ਆਪਣੇ ਸਾਰੇ ਖਾਤੇ, ਤੁਸੀਂ ਜਦੋਂ ਸੀਐਮ ਦੇ ਦੌਰਾਨ ਤੁਸੀਂ ਬੜੀਆਂ ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੱਤੀਆਂ ਸੀਗੀਆਂ, ਤੁਹਾਡੇ ਭਾਂਜੇ ਨੂੰ ਤੁਹਾਡੇ ਭਾਂਜੇ ਨੂੰ ਜੋ ਕਿ ਇਹਨਾਂ ਦੀ ਸਾਲੀ ਦਾ ਲੜਕਾ ਕਿਹਾ ਜਾਂਦਾ ਹੈ, ਇਹਨਾਂ ਦੀ ਵਾਈਫ ਦਾ ਭਾਂਜਾ ਲੱਗਿਆ ਉਹਨੂੰ ਕਿਹਾ ਜਾਂਦਾ, ਉਹਨਾਂ ਨੂੰ ਅੰਦਰ ਚੱਕ ਕੇ ਲੈ ਗਏ ਰੇਤ ਦੇ ਮਾਮਲੇ ਦੇ ਵਿੱਚ ਜਾਂ ਕੁਝ ਲਈ ਦੇਈ ਦੇ ਮਾਮਲੇ ਦੇ ਵਿੱਚ, ਠੀਕ ਹੈ, ਵਿਜੀਲੈਂਸ ਨੇ ਆਪਣੇ ਰਡਾਰ ਤੇ ਉਹਨਾਂ ਨੂੰ ਲਿਆ ਔਰ ਕਾਫੀ ਦਿਨ ਅੰਦਰ ਰਿਹਾ ਵੀ ਉਹ, ਠੀਕ ਹੈ। ਭਾਵ ਕਹਿੰਦਾ ਹੈ ਕਿ ਜੇ ਤੁਹਾਨੂੰ ਕੋਈ ਡਰ ਨਹੀਂ ਹੈਗਾ ਸੀ ਤਾਂ ਫਿਰ ਤੁਹਾਨੂੰ ਇਸ ਚੀਜ਼ ਦੇ ਨਾਲ ਕੋਈ ਬਿਆਨਾਂ ਨਾਲ ਕੀ ਹੋ ਜਾਊਗਾ? ਤੁਸੀਂ ਆਪਣਾ ਸਾਫ਼ ਸੁਥਰੀ ਕਲੀਨ ਚਿੱਟ ਚ ਰਹੋ। ਤੁਸੀਂ ਇੱਥੋਂ ਠੀਕ ਹੈ, ਲੋਕਾਂ ਨੇ ਜਿਹੜੀ ਆਪੋਜੀਸ਼ਨ ਲੀਡਰ ਨੇ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ ਜਦੋਂ ਇਹ ਬਾਹਰ ਫੋਰਨ ਗਏ ਸੀਗੇ, ਨਾਲ ਹੀ ਜਦੋਂ ਇਲੈਕਸ਼ਨ ਖਤਮ ਹੋਏ ਨਾਲ ਹੀ ਚਲੇ ਗਏ।
ਠੀਕ ਹੈ।
ਹੁਣ ਚਲੋ ਜੇ ਤੁਹਾਡੀ ਮਜਬੂਰੀ ਸੀ, ਤੁਸੀਂ ਕੁਝ ਐਜੂਕੇਸ਼ਨ ਦਾ ਪਾਰਟ ਸੀ, ਕਹਿੰਦੇ ਸੀ ਉਹ ਪੀਐਚਡੀ ਦੀ ਜਿਹੜਾ ਡਿਗਰੀ ਆ ਉੱਥੇ ਪੂਰੀ ਕਰਨ ਗਏ ਸੀ ਆਪਣਾ ਕੰਮ, ਤੇ ਭਾਵ ਕਹਿਣ ਦਾ ਇਹ ਹੈ ਕਿ ਆਪਾਂ ਜੇ ਕਲੀਨ ਚਿੱਟ ਆ, ਮੇਰੇ ਖਿਆਲ ਇਹਨਾਂ ਨੂੰ ਕਿਸੇ ਦੀ ਡਰਨ ਦੀ ਲੋੜ ਨਹੀਂ ਹੈ।
ਠੀਕ ਹੈ।
ਸੈਕੰਡ ਪਾਰਟ ਤੁਸੀਂ ਕਹਿ ਰਹੇ ਹੋ ਕਿ ਨਵਜੋਤ ਸਿੰਘ ਸਿੱਧੂ ਜੀ ਹੈ, ਉਹ ਛੱਬੀ ਤਰੀਕ ਨੂੰ ਬਾਹਰ ਆ ਰਹੇ ਨੇ, ਇਹ ਖਬਰ ਬਿਲਕੁਲ ਸਹੀ ਹੈ। ਲੇਕਿਨ ਇਹ ਹੈ ਹੁਣ ਉਹ ਕਿਹੜਾ ਪਾਲਣਾ ਕਿੱਦਾਂ ਵਰਤਦੇ ਆ, ਕਿਹੜੇ ਪਾਲਣੇ 'ਚ ਉਹਨਾਂ ਦੀ ਗੇਂਦ ਜਾਂਦੀ ਹੈ। ਜਿਹੜੇ Congress ਦੇ ਆਪਣੇ ਹਾਈ ਕਮਾਂਡ ਦੇ ਨਾਲ ਸੈਕਟਰੀ ਨੇ ਲਾਲੀ ਜੀ, ਉਹਨਾਂ ਨੇ ਵੀ ਪਿਛਲੇ ਦਿਨੀ ਬਿਆਨ ਦਿੱਤਾ ਸੀ ਕਿ ਭਾਈ ਪਹਿਲਾਂ ਉਹਨਾਂ ਦੀ ਸਾਰੀ ਸੂਚੀ ਤਿਆਰ ਕੀਤੀ ਗਈ ਕਿ ਪਹਿਲਾਂ ਉਹ ਦੁੱਖ ਨਿਵਾਰਨ ਸਾਹਿਬ ਆ ਕੇ ਮੱਥਾ ਟੇਕਣਗੇ ਪਟਿਆਲਾ 'ਚ ਹੀ, ਔਰ ਪਟਿਆਲਾ ਜੇਲ੍ਹ 'ਚ ਹੀ ਨੇ ਉਹ।
ਠੀਕ ਹੈ।
ਉਸ ਤੋਂ ਬਾਅਦ ਦਰਬਾਰ ਸਾਹਿਬ ਜਾਣਗੇ। ਹੁਣ ਇਹ ਹੈ ਕਿ ਰੋਜ਼ ਕੋਈ ਨਾ ਕੁਛ ਨਵੀਂ ਖਬਰ ਉਹਨਾਂ ਦੇ ਬਾਰੇ ਛਾਪੀ ਜਾਂਦੀ ਹੈ ਕਿ ਸ਼ਾਇਦ ਜਿਵੇਂ ਉਹਨਾਂ ਨੂੰ ਮਤਲਬ ਉਹਨਾਂ ਦੇ ਨਾਲ ਸੈਟਬੈਕ ਲੱਗਿਆ ਕਿ ਮੰਨ ਲਓ ਉਹਦਾ ਪ੍ਰਧਾਨਗੀ ਦੀ ਉਹਨਾਂ ਦੀ ਗੱਦੀ ਖੋਈ ਗਈ, ਸੀਐਮ ਦਾ ਚਿਹਰਾ ਦੂਸਰਾ ਐਲਾਨਿਆ ਗਿਆ, ਔਰ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇਹ ਸਾਰੀਆਂ ਗੱਲਾਂ ਆਈਆਂ ਹੋਣੀਆਂ ਕਿ ਭਾਈ ਮੈਨੂੰ ਇੱਕ ਵਾਰੀ ਸੋਚਣਾ ਪਏਗਾ ਕਿ ਮੈਂ ਤਾਂ Punjab ਦੇ ਹਿੱਤ ਦੀ ਗੱਲ ਕੀਤੀ, Congress ਦੇ ਹਿੱਤ ਦੀ ਗੱਲ ਕੀਤੀ, ਤੇ ਜੇ ਮੈਂ Congress ਦੇ ਹਿੱਤ ਦੀ ਤੇ ਜਾਂ Punjab ਦੇ ਹਿੱਤ ਦੀ ਗੱਲ ਕੀਤੀ ਤਾਂ ਮੈਨੂੰ ਇਹ ਮੂੰਹ ਦਿਖਾਣਾ ਪਿਆ ਕਿ ਮੈਨੂੰ ਆਲਰੇਡੀ ਜਿਹੜਾ ਹੈਗਾ ਪਿੱਛੇ ਦੇ ਘੜੀਸਿਆ ਗਿਆ ਤੇ ਮਤਲਬ ਕੁਝ ਕਹਿ ਸਕਦੇ ਹਾਂ ਆਪਾਂ।
ਠੀਕ ਹੈ। ਜੀ।
ਹੁਣ ਉਹ ਜਿਹੜੀ ਚੀਜ਼ ਹੈ, ਸਾਰੀ ਸੋਚਣ ਵਾਲੀ ਗੱਲ ਹੈ ਕਿ ਉਹ ਹਾਈ ਕਮਾਂਡ ਨਾਲ ਕਿਸ ਤਰ੍ਹਾਂ ਉਹਨਾਂ ਦੀ ਕਟਸੀ ਹੁੰਦੀ ਹੈ, ਕਿਸ ਤਰ੍ਹਾਂ ਉਹਨਾਂ ਮਿਲਜੁਲ ਹੁੰਦਾ ਹੈ। ਤੇ ਰਾਜਾ ਵੜਿੰਗ ਦੀ ਗੱਲ ਕਰੀਏ ਕਿ ਦੇਖੋ ਦੇਖੋ ਇਹ ਗੱਲ ਤਾਂ ਕਹੀ ਜਾ ਸਕਦੀ ਹੈ ਕਿ ਰਾਜਾ ਵੜਿੰਗ ਇੱਕ ਯੂਥ ਦੇ ਆਪਣੇ ਟਾਈਮ ਦੇ ਵੀ ਪ੍ਰਧਾਨ ਰਹੇ ਆ, ਬਟ ਲੇਕਿਨ ਜਿਹੜੀ ਹਾਈ ਕਮਾਂਡ ਹੈ ਉਹਨਾਂ ਨੇ ਉਹਨਾਂ ਨੂੰ ਮੌਕਾ ਵੀ ਦਿੱਤਾ। ਉਸ ਮੌਕੇ ਦੇ ਦੌਰਾਨ ਮੈਨੂੰ ਲੱਗਦਾ ਉਹ ਇੱਕ ਜੁਟਤਾ ਦੇ ਮਾਮਲੇ ਵਿੱਚ ਇਕੱਠ ਤੋਂ ਹਜੇ ਥੋੜਾ ਪਿੱਛੇ ਹੈ।
ਠੀਕ ਹੈ।
ਬਹੁਤ ਸਾਰੀਆਂ ਜਿਹੜੀਆਂ ਮੁੱਦੇ ਨੇ ਜਿਨ੍ਹਾਂ ਕਰਕੇ ਉਹਨਾਂ ਨੂੰ ਕਈ ਉਹਨਾਂ ਦੇ ਮੁੱਦੇ ਬਾਹਰ ਵੀ ਆਏ ਆ, ਸੋ that ਕਿਹਾ ਜਾ ਸਕਦਾ ਕਿ ਹਜੇ ਉਹਨਾਂ ਨੂੰ ਤਜਰਬੇ ਦੀ ਥੋੜੀ ਕਮੀ ਹੈਗੀ ਹੈ।
Aam Aadmi Party ਸਰਕਾਰ ਹੈ Punjab ਦੇ ਵਿੱਚ, ਨੌਂ ਤੋਂ ਦਸ ਮਹੀਨੇ ਦਾ ਸਮਾਂ ਹੋ ਗਿਆ।
ਬਿਲਕੁਲ।
ਸਰਕਾਰ ਦੇ ਵੱਲੋਂ ਬੜੇ ਵੱਡੇ ਵਾਅਦੇ ਕੀਤੇ ਗਏ, ਲੋਕਾਂ ਦੇ ਵੱਲੋਂ ਮੈਂਡੇਟ ਦਿੱਤਾ ਗਿਆ ਵੱਡੇ ਪੱਧਰ ਤੇ, ਕੀ ਖਰੀ ਉਤਰੀ?
ਦੇਖੋ, ਗੱਲ ਇਹ ਹੈ, ਜਿਸ ਤਰ੍ਹਾਂ ਆਪਾਂ ਦੂਜੀਆਂ ਸਰਕਾਰਾਂ ਵੀ ਇੱਥੇ ਕੰਮ ਕਰਦੀਆਂ ਰਹੀਆਂ, ਇਹ ਜਿਹੜਾ ਮੈਨੀਫੈਸਟੋ ਹੈ ਉਹ ਪੰਜ ਸਾਲ ਦਾ ਮੈਨੀਫੈਸਟੋ ਹੁੰਦਾ ਹੈ ਕਲੇਰ ਸਾਹਿਬ। ਉਸ ਮੈਨੀਫੈਸਟੋ ਦੇ ਵਿੱਚ ਬੜਾ ਕੁਝ ਲਿਖਿਆ ਜਾਂਦਾ ਹੈ, ਜਿਹਨੂੰ ਕਿ ਹੁਣ ਸਰਕਾਰ ਇਹ ਗੱਲ ਕਹਿਣ ਲੱਗੀ ਕਿ ਉਹਨੂੰ ਸਰਕਾਰੀ ਤੌਰ ਤੇ ਮੰਨਿਆ ਜਾਵੇ।
ਜੀ।
Even high court, supreme court ਨੇ ਵੀ ਇਹ ਗੱਲਾਂ ਕੀਤੀਆਂ ਬਾਬਤ ਉਹਦੇ ਕਿ ਜਿਹੜੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਕੁਝ ਹੱਦ ਤੱਕ ਕਿਹਾ ਜਾ ਸਕਦਾ ਹੈ ਵੀ ਕੋਸ਼ਿਸ਼ ਕੀਤੀ ਗਈ ਹੈ।
ਜੀ,
ਉਹ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਕੁਝ ਜਿਹੜੀਆਂ ਇਹਨਾਂ ਨੇ ਜਿਵੇਂ ਦਿੱਲੀ ਦੇ ਬਿਹਾਫ ਦੇ ਉੱਤੇ ਇੱਥੇ ਸ਼ੁਰੂ ਕੀਤਾ, ਐਗਜ਼ਾਮਪਲ ਦੇ ਤੌਰ ਤੇ ਉੱਥੇ ਦਿੱਲੀ ਮੁਹੱਲਾ ਕਲੀਨਿਕ ਬਣਾਏ, ਇੱਥੇ Aam Aadmi Party ਨੇ ਆਪਣੇ ਆਮ ਆਦਮੀ ਕਲੀਨਿਕ ਬਣਾਤੇ। ਉੱਥੇ ਇਹਨਾਂ ਨੇ ਜਦੋਂ ਮੈਂਡੇਟ ਆਪਣਾ ਲਿਆ ਬਾਨਵੇਂ ਸੀਟਾਂ ਦੇ ਨਾਲ ਨਾਲ ਹੀ ਸ਼ੁਰੂਆਤ ਦੇ ਦੌਰਾਨ ਇਹਨਾਂ ਨੇ ਇੱਕ ਸੌ ਸਤਾਰਾਂ ਜਿਹੜੇ ਹੈਗੇ ਆ ਉਹ ਮੁਹੱਲਿਆਂ ਦੇ ਵਿੱਚ ਕਲੀਨਿਕ ਬਣਾ ਕੇ Aam Aadmi Party ਦੇ ਕਲੀਨਿਕ ਦਾ ਇੱਕ ਨਾਮ ਦਿੱਤਾ। ਹੁਣ ਜਿਵੇਂ ਕਿ ਨਵੀਂ ਜੋ ਆਵਾਜ਼ ਆ ਰਹੀ ਹੈ ਕਿ ਭਗਵੰਤ ਮਾਨ ਜੀ ਨੇ ਕਿਹਾ ਕਿ ਪੰਜ ਸੌ ਜਿਹੜੇ ਹੈਗੇ ਆ ਉਸ ਤਰ੍ਹਾਂ ਦੇ ਕਲੀਨਿਕ ਹੋਰ ਤਿਆਰ ਕੀਤੇ ਜਾਣਗੇ, ਔਰ ਅੱਗੇ ਜਿਹੜਾ ਆਉਣ ਵਾਲਾ ਜਿਹੜਾ ਹੋਰ ਟਾਈਮ ਹੈ, ਕੁਝ ਕੁ Punjab ਸਰਕਾਰ ਨੇ ਇਹੋ ਜਿਹੀਆਂ ਜੋ ਆਨਲਾਈਨ ਸੁਵਿਧਾ ਜਿਹੜੀਆਂ ਹੈਗੀਆਂ ਉਹ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਕਾਫੀ ਹੱਦ ਤੱਕ ਕਈ ਐਪਲੀਕੇਸ਼ਨਾਂ ਸੈਂਟਰ ਗਵਰਨਮੈਂਟ ਦੇ ਆਧਾਰ ਦੇ ਉੱਤੇ ਆਪਾਂ ਡਰਾਈਵਿੰਗ ਲਾਇਸੈਂਸ ਕਹਿ ਲਈਏ, ਗੱਡੀ ਦੀ ਆਰਸੀ ਕਹਿ ਲਈਏ, ਕਾਫੀ ਹੱਦ ਤੱਕ ਜਿਹੜੀਆਂ ਆਨਲਾਈਨ ਜਿਹੜੀਆਂ ਸੁਵਿਧਾ ਸਟਾਰਟ ਹੋ ਚੁੱਕੀਆਂ ਨੇ। ਔਰ ਜਿਹੜੀਆਂ ਕੁਝ ਗਰੰਟੀਆਂ ਇਹਨਾਂ ਨੇ ਪੱਕੀਆਂ ਕੀਤੀਆਂ, ਉਸ ਗਰੰਟੀਆਂ ਦੇ ਹਿਸਾਬ ਨਾਲ ਕੁਝ ਇੱਕਾ ਦੁੱਕਾ, ਇੱਕ ਅੱਧੀ ਕਹਿ ਸਕਦੇ ਆ, ਇੱਕਾ ਦੁੱਕਾ ਜਿਹੜੀਆਂ ਗਰੰਟੀਆਂ ਇਹਨਾਂ ਨੇ ਸ਼ੁਰੂ ਕੀਤੀਆਂ, ਬਾਕੀ ਹਜੇ ਸਾਰੀਆਂ ਪੈਂਡਿੰਗ ਪਈਆਂ ਨੇ। ਉਹਦਾ ਕਾਰਨ ਜਿਵੇਂ ਕਿ ਔਰਤਾਂ ਦੇ ਲੇਡੀਜ਼ ਦੇ ਉੱਤੇ ਜਿਹੜੀ ਇੱਕ ਹਜ਼ਾਰ ਵਾਲੀ ਯੋਜਨਾ ਹੋ ਗਈ, ਕਿਹਾ ਜਾਂਦਾ ਹੈ ਕਿ ਹਾਂ ਵੀ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਇਹ ਉਹ ਸ਼ੁਰੂਆਤ ਕਰਨਗੇ।
ਠੀਕ ਹੈ,
ਬਾਕੀ ਜੇ ਕਹੀਏ ਆਪਾਂ ਸੋਚ ਸੌ ਪਰਸੈਂਟ ਤਾਂ ਦੇਖੋ ਕੋਈ ਵੀ ਸੋਲਾਂ ਗੱਲਾਂ ਸੰਪੂਰਨ ਤਾਂ ਕਲੇਰ ਸਾਹਿਬ ਕੋਈ ਵੀ ਨਹੀਂ ਹੁੰਦਾ। ਔਰ ਜਿਹੜਾ ਸਰਕਾਰਾਂ ਪਿਛਲੀਆਂ ਸਰਕਾਰਾਂ ਛੱਡ ਕੇ ਜਾਂਦੀਆਂ ਨੇ, ਉਸ ਸਰਕਾਰਾਂ ਨੇ ਖਜ਼ਾਨੇ ਖਾਲੀ ਕੀਤੇ ਹੁੰਦੇ ਆ। ਉਹ ਸਭ ਤੋਂ ਪਹਿਲਾਂ ਇਹਨਾਂ ਦੇ ਅੱਗੇ ਬਹੁਤ ਵੱਡੀ ਲੜਾਈ ਸੀ ਖਜ਼ਾਨੇ ਦੀ ਕਿ ਉਹ ਖਜ਼ਾਨਾ ਕਿਵੇਂ ਪੂਰਾ ਕੀਤਾ ਜਾਵੇ, ਉਹ ਰੈਵਨਿਊ ਕਿੱਦਾਂ ਜਨਰੇਟ ਕੀਤਾ ਜਾਵੇ। ਜੋ ਗੱਲਾਂ, ਜੋ ਪਾਲਿਸੀਆਂ ਇਹਨਾਂ ਦੇ ਮਿਨਿਸਟਰਾਂ ਨੇ ਜਾਂ ਭਗਵੰਤ ਮਾਨ ਜੀ ਨੇ, ਕੇਜਰੀਵਾਲ ਸਾਹਿਬ ਨੇ ਕਹੀਆਂ ਸੀ, ਹਜੇ ਉਹ ਵਿੱਚ ਵਿਚਾਲੇ ਖੜੀਆਂ ਨੇ। ਭਾਵੇਂ ਉਹ ਸ਼ਰਾਬ ਦਾ ਮੁੱਦਾ ਕਹਿ ਲਈਏ, ਭਾਵੇਂ ਉਹ ਰੇਤ ਦਾ ਮੁੱਦਾ ਕਹਿ ਲਈਏ, ਭਾਵੇਂ ਉਹ ਕਈ ਹੋਰ ਨਵੇਂ ਜਿਹੜੇ ਕਹਿੰਦੇ ਸੀ ਕਿ ਅਸੀਂ ਰੈਵਨਿਊ ਜਨਰੇਟ ਕਰਨ ਵਾਸਤੇ ਅਸੀਂ ਕਈ ਚੀਜ਼ਾਂ ਇਹੋ ਜਿਹੀਆਂ ਤਿਆਰ ਕਰਾਂਗੇ ਜਿਹਦੇ ਨਾਲ ਕਿ ਉਹ ਸਾਡੇ Punjab ਦਾ ਜਿਹੜਾ ਰੈਵਨਿਊ ਬਹੁਤ ਉੱਤੇ ਜਾਏਗਾ ਤੇ ਅਸੀਂ ਜਿਹੜੀਆਂ ਗਾਰੰਟੀਆਂ ਦਿੱਤੀਆਂ, ਦੇਖੋ ਅਲਟੀਮੇਟਲੀ ਇਹ ਸਾਰੀਆਂ ਗਾਰੰਟੀਆਂ ਦਾ ਇੱਕ ਪਾਰਟ ਹੈ ਪੈਸਾ।
ਪੈਸਾ ਪਹਿਲਾਂ ਜਿੰਨੀ ਦੇਰ ਤੱਕ ਜਨਰੇਟ ਨਹੀਂ ਹੋਏਗਾ, ਕਿਉਂਕਿ ਉਹ ਪੈਸਾ ਅੱਗੇ ਆਪਾਂ ਕਹਿ ਰਹੇ ਸੀਗੇ ਔਰ Punjab ਸਰਕਾਰ ਨੇ ਆਪਣਾ ਐਲਾਨ ਵੀ ਕੀਤਾ ਸੀ ਕਿ ਭਾਈ ਸਾਡੀ ਦਿੱਲੀ ਦੀ ਸਰਕਾਰ ਜਿਵੇਂ ਪ੍ਰੋਫਿਟ ਤੇ ਚੱਲ ਰਹੀ ਹੈ, ਉਵੇਂ Punjab ਦੀ ਸਰਕਾਰ ਵੀ ਪ੍ਰੋਫਿਟ ਤੇ ਆਏਗੀ।
ਹੂੰ ਜੀ ਹੂੰ ਹੂੰ ਹੂੰ
ਹਾਲਾਂਕਿ ਪਹਿਲਾਂ ਜਿਹੜਾ ਘਾਟਾ ਪੂਰਾ ਨਹੀਂ ਹੋਇਆ।
ਹੂੰ ਹੂੰ
ਜੇ ਆਪਾਂ ਕੱਲ ਕਹੀਏ ਕਿ ਆਪਾਂ ਅੱਠ ਨੌਂ ਮਹੀਨਿਆਂ ਦੇ ਵਿੱਚ ਇਹਨਾਂ ਨੇ ਕੋਈ ਕਰਜ਼ਾ ਨਹੀਂ ਲਿਆ, ਇਹ ਗੱਲ ਬੜੀ ਝੂਠੀ ਹੈ।
ਹੂੰ ਹੂੰ
ਕਰਜ਼ਾ ਤਾਂ ਦੇਖੋ, ਬਿਨਾਂ ਕਰਜ਼ਾ ਲਏ ਸਰਕਾਰ ਨਹੀਂ ਚੱਲ ਸਕਦੀ।
ਹੂੰ
ਇਹਨਾਂ ਨੇ ਸੈਂਟਰ ਤੋਂ ਕਰਜ਼ਾ ਉਦਾਂ ਹੀ ਲਿਆ, ਭਾਵੇਂ ਕੁਛ ਲਿਆ, ਲੇਕਿਨ ਜਿਹੜਾ ਇਹ ਕਿਹਾ ਜਾ ਸਕਦਾ ਸੀ ਉਹ ਲੈਵਲ ਤੇ ਰਿਹਾ।
ਹੂੰ ਹੂੰ
ਜਿੰਨਾ ਲਿਆ ਓਨਾ ਰੈਵਨਿਊ ਜਨਰੇਟ ਕੀਤਾ, ਬਰਾਬਰ ਹੋਇਆ, ਮਾਈਨਸ ਤੇ ਨਹੀਂ ਗਏ, ਕੁਝ ਹੱਦ ਤੱਕ ਕਹਿ ਸਕਦੇ ਆ।
ਠੀਕ ਹੈ। ਹੂੰ
ਬਾਕੀ ਲੇਕਿਨ ਜੇ ਕਿਹਾ ਜਾਵੇ ਕਿ ਹਾਂ ਜੀ ਅਸੀਂ ਇੱਕ ਰੁਪਈਆ ਵੀ ਨਹੀਂ ਨਹੀਂ ਲਿਆ, ਇਹ ਗੱਲ ਕਹਿਣੀ ਝੂਠੀ ਹੈ।
ਹੂੰ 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 ਦੇਖਿਆ ਗਿਆ ਕਿ ਜਿਵੇਂ ਸਰਕਾਰ ਬਣੀ ਤਾਂ ਸਰਕਾਰ ਬਣਨ ਤੋਂ ਬਾਅਦ Punjab ਦੇ ਵਿੱਚ ਗੈਂਗਸਟਰਵਾਦ, ਗੈਂਗਸਟਰ ਕਲਚਰ ਦੀ ਗੱਲ ਹੋਵੇ, ਨਸ਼ੇ ਦੇ ਮੁੱਦੇ ਨੂੰ ਲੈ ਕੇ ਹੋਵੇ, ਜਾਂ ਫਿਰ ਜਿਸ ਤਰ੍ਹਾਂ Punjab ਦੇ ਵਿੱਚ ਇੱਕ ਵਾਰ ਫੇਰ ਮਾਹੌਲ ਬਣਿਆ ਹੋਇਆ ਚੋਰੀ ਚਕਾਰੀ ਦਾ, ਲੁੱਟ ਖੋਹਾਂ ਦਾ ਬਹੁਤ ਵਧਿਆ ਹੋਇਆ ਹੈ, ਇਸ ਸਭ ਦੇ ਵਿੱਚ ਲਗਾਤਾਰ ਸਰਕਾਰ ਦੀ ਨਿਖੇਧੀ ਹੁੰਦੀ ਪਈ ਹੈ। ਪਰ ਇਸ ਦੇ ਨਾਲ ਦੀ ਨਾਲ ਹੀ ਦੇਖਿਆ ਗਿਆ ਹੈ ਕਿ ਸਰਕਾਰ ਦੇ ਵੱਲੋਂ ਬਣਨ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਸਾਡੇ ਹੁੰਦੇ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ। ਧਰਨਿਆਂ ਦੇ ਵਿੱਚ ਹੁਣ ਚਰਚਾ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਤਾਂ ਸ਼ੰਭੂ ਬਾਰਡਰ ਤੇ ਉੱਥੇ ਟਰੱਕ ਯੂਨੀਅਨ ਦੇ ਵੱਲੋਂ ਧਰਨਾ ਲਗਾਇਆ ਗਿਆ, ਦੋ ਤਿੰਨ ਦਿਨ ਹੋ ਗਏ। ਦੂਸਰੀ ਗੱਲ ਜ਼ੀਰਾ ਫੈਕਟਰੀ ਦੀ ਗੱਲ ਕੀਤੀ ਜਾਵੇ, ਉਹ ਬੰਦ ਕਰਵਾਉਣ ਨੂੰ ਲੈ ਕੇ ਲਗਾਤਾਰ ਦੋ ਚਾਰ ਮਹੀਨੇ ਹੋ ਗਏ ਧਰਨਾ ਚੱਲਦਾ ਪਿਆ ਹੈ। ਤੀਸਰੀ ਗੱਲ ਲਤੀਫਪੁਰ ਦੇ ਮਾਮਲੇ ਦੇ ਵਿੱਚ, ਇਹਨਾਂ ਤਿੰਨਾਂ ਮਾਮਲਿਆਂ ਨੂੰ ਲੈ ਕੇ ਤੁਸੀਂ ਕੀ ਮੰਨਦੇ ਹੋ ਕਿ ਇਸ ਮਾਮਲੇ ਤੇ ਸਰਕਾਰ ਹਾਲੇ ਤੱਕ ਕੋਈ ਵੱਡਾ ਸਟੈਪ ਕਿਉਂ ਨਹੀਂ ਚੱਕਦੀ ਪਈ?
ਦੇਖੋ, ਗੱਲ ਇਹ ਹੈ, ਬਿਨਾਂ ਦੂਸਰੀ ਸਾਈਡ ਦੀ ਗੱਲ ਸੁਣੇ ਸਰਕਾਰ ਕੋਈ ਵੀ ਇਸ ਤਰ੍ਹਾਂ ਦਾ ਡਿਸੀਜਨ ਨਹੀਂ ਲੈ ਸਕਦੀ, ਕਿਸ ਤਰ੍ਹਾਂ ਦਾ ਮਰਜ਼ੀ ਕੰਮ ਹੋਵੇ।
ਹੂੰ ਹੂੰ ਹੂੰ
ਜਿਵੇਂ ਕਿ ਤੁਸੀਂ ਕਿਹਾ ਲਤੀਫਪੁਰੇ ਦੀ ਗੱਲ ਹੀ ਕੀਤੀ ਹੈ, ਕੋਈ ਲੋੜੀ ਪਿਛਲੇ ਪਿਛਲੇ ਦਿਨੀ ਨਵਾਂ ਸਾਲ ਦਾ ਪਹਿਲਾ ਦਿਨ ਹੀ ਸੀ ਸਮਝੋ, ਉਸ ਦਿਨ ਵੀ ਉਹਨਾਂ ਨੇ ਐਨ ਐਚ ਆਈ ਤੇ ਉਹਨਾਂ ਨੇ ਧਰਨਾ ਲਗਾਇਆ, ਕਿਉਂਕਿ ਉਹਨਾਂ ਲੋਕਾਂ ਦੀ ਅਗਰ ਅੰਦਰੂਨੀ ਗੱਲ ਸੁਣੀ ਜਾਵੇ, ਧਰਨਾ ਲਗਾਉਣ ਦਾ ਕਿਸੇ ਨੂੰ ਸ਼ੌਂਕ ਨਹੀਂ ਹੈ ਜੀ।
ਜੀ ਹੂੰ ਜੀ ਜੀ ਹੂੰ ਠੀਕ ਹੈ। ਹੂੰ ਹੂੰ ਜੀ
ਕਲੇਰ ਸਾਹਿਬ, ਗੱਲ ਇਹ ਹੈ, ਕੁਛ ਨਾ ਕੁਛ ਜਿਹਦੇ ਨਾਲ ਜੋ ਵਾਪਰਿਆ ਹੁੰਦਾ ਹੈ, ਜਿਨ੍ਹਾਂ ਵਿਚਾਰਿਆਂ ਦੇ ਸਨ ਸੰਤਾਲੀ ਦੇ ਪੰਜਾਹ ਪੰਜਾਹ ਸਾਲ ਪੁਰਾਣੇ ਮਕਾਨ, ਜਿਨ੍ਹਾਂ ਦੇ ਵਿੱਚ ਬੱਚੇ ਉੱਦਾਂ ਹੀ ਪੜ੍ਹ ਰਹੇ ਸੀ, ਲਿਖ ਰਹੇ ਸੀ, ਔਰ ਈਵਨ ਘਰ ਦੇ ਵਿੱਚ ਜਿਨ੍ਹਾਂ ਦੇ ਡੰਗਰ ਪਸ਼ੂ ਵੀ ਸੀ, ਉੱਦਾਂ ਹੀ ਆਲਰੇਡੀ ਬੈਠੇ ਸੀਗੇ, ਸਭ ਕੁਝ ਕਰ ਰਹੇ ਸੀਗੇ, ਤੇ ਉਹਦੇ ਨਾਲ ਉਹਨਾਂ ਦੇ ਪੀਲਾ ਪੰਜਾ ਜਿਹੜਾ ਬੁਲਡੋਜ਼ਰ ਜਿਹੜਾ ਚੜਾ ਦਿੱਤਾ ਗਿਆ ਔਰ ਪਲੱਸ ਉਹ ਤੋੜ-ਫੋੜ ਕਰ ਦਿੱਤੀ ਗਈ।
ਹੂੰ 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 ਜੀ ਹੂੰ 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 ਜੀ ਹੂੰ
ਤੇ ਉਹਨਾਂ ਨੂੰ ਭਾਵੇਂ ਇਸ ਚੀਜ਼ ਦਾ ਵੀ ਉਹਨਾਂ ਨੇ ਇੱਕ ਦਿੱਤਾ ਉਹਨਾਂ ਨੂੰ ਵੀ ਭਾਈ ਤੁਹਾਨੂੰ ਅਸੀਂ ਇਹਨਾਂ ਦੇ ਪ੍ਰਤੀ ਅਸੀਂ ਫਲੈਟ ਬਣਾ ਦਿੱਤਾ ਬਣਾ ਦੇਵਾਂਗੇ, ਪਰ ਜਿਹੜੇ ਬੰਦੇ ਵਿੱਚ ਬੈਠੇ ਆ ਉਹ ਇਹ ਕਹਿੰਦੇ ਕਿ ਸਾਨੂੰ ਜੇ ਤੁਸੀਂ ਬਣਾਉਣੇ ਤੇ ਇਸੇ ਜਗ੍ਹਾ ਤੇ ਬਣਾ ਦਿਓ ਵੀ ਇਹਦੇ।
ਹੂੰ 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 ਠੀਕ ਹੈ।
ਪਰ ਦੇਖੋ, ਕੁਛ ਨਾ ਕੁਛ ਸਰਕਾਰਾਂ ਦੀ ਮਜਬੂਰੀਆਂ ਵੀ ਹੁੰਦੀਆਂ।
ਹੂੰ ਹੂੰ ਹੂੰ
ਇਹ ਗੱਲ ਅੱਜ ਦੀ ਨਹੀਂ ਹੈ, ਪੁਰਾਣਾ ਚੱਲ ਰਿਹਾ ਸੀ। ਉਹਨਾਂ ਉਹਨਾਂ ਨੇ ਜਿਹੜੇ ਸਰਕਾਰ ਨੇ, ਈਵਨ ਇਸ ਸਰਕਾਰ ਨੇ ਨਹੀਂ, ਪੁਰਾਣੀਆਂ ਸਰਕਾਰਾਂ ਨੇ ਵੀ ਇਹਨਾਂ ਨੂੰ ਕਾਫੀ ਟਾਈਮ ਤੋਂ ਪਹਿਲਾਂ ਨੋਟਿਸ ਭੇਜੇ ਹੋਏ ਸੀ।
ਹੂੰ ਠੀਕ ਹੈ।
ਉਸ ਨੋਟਿਸਾਂ ਦੇ ਉੱਤੇ ਇਹਨਾਂ ਦੀ ਵਾਰਤਾਲਾਪ ਚੱਲ ਰਹੀ ਸੀ ਕਿ ਭਾਈ ਅਸੀਂ ਤੁਹਾਨੂੰ ਵਾਹਵਾ ਟਾਈਮ ਪਹਿਲਾਂ ਨੋਟਿਸ ਭੇਜੇ, ਤੁਸੀਂ ਉਹਨਾਂ ਦਾ ਕੋਈ ਅਸਰ ਨਹੀਂ ਕੀਤਾ।
ਹੂੰ ਹੂੰ ਹੂੰ
ਸਰਕਾਰ ਕੋਈ ਵੀ ਐਦਾਂ ਆਪਣੇ ਸਰਕਾਰ ਜਿਹੜੀ ਉਹ ਮਾਈ ਬਾਪ ਹੁੰਦੀ ਹੈ, ਉਹ ਉਹ ਜਿਹੜੇ ਸਰਕਾਰ ਦੇ ਜਿਹੜੇ ਇਹ ਬੱਚੇ ਆ, ਉਹ ਪਰਿਵਾਰ ਜਿਹੜੇ ਆ ਸਰਕਾਰਾਂ ਦੇ ਅੰਡਰ ਹੀ ਚੱਲਦੇ ਆ।
ਠੀਕ ਹੈ। ਹੂੰ ਹੂੰ
ਲੇਕਿਨ ਇਹ ਗੱਲ ਕਹੀ ਜਾ ਸਕਦੀ ਹੈ ਕਿ ਸਰਕਾਰ ਫਿਰ ਵੀ ਉਹਨਾਂ ਨੂੰ, ਮੇਰੇ ਹਿਸਾਬ ਨਾਲ ਸਰਕਾਰ ਨੂੰ ਉਹਨਾਂ ਦੇ ਉੱਤੇ ਕੁਝ ਹਲਕਾ ਜਿਹਾ ਬਣਾਉਣਾ ਚਾਹੀਦਾ ਆਪਣਾ ਦਾਅ ਕਿ ਹਾਂ ਵੀ ਭਾਈ ਹੈ।
ਹੂੰ ਹੂੰ ਇੱਕ ਬੜਾ ਨਾ ਭਗਵੰਤ ਮਾਨ ਸਰਕਾਰ ਤੇ ਪ੍ਰੈਸ਼ਰ ਬਿਲਡ ਅਪ ਰਿਹਾ ਏ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ।
ਹੂੰ
ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਤੇ Punjab ਦੇ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਹੋਈ ਹੈ। ਉਸ ਮੀਟਿੰਗ ਤੋਂ ਬਾਅਦ ਹੁਣ ਕਹਿੰਦੇ ਸਾਰੀ ਗੇਂਦ ਜਿਹੜੀ ਹੈ ਉਹ ਸੈਂਟਰ ਦੇ ਪਲੜੇ ਪੈ ਗਈ ਹੈ। ਕੀ ਹੋਇਆ ਕੀ?
ਦੇਖੋ, ਇੱਦਾਂ ਹੈ, ਬੜੀ ਦੇਰ ਤੋਂ ਇਹ ਲੜਾਈ ਵੀ ਜਿਹੜੀ ਹੈਗੀ ਹੈ ਕੋਈ ਅੱਜ ਦੀ ਨਹੀਂ, ਪੁਰਾਣੀ ਲੜਾਈ ਲੜਨੀ ਹੋ ਜਾ ਰਹੀ ਹੈ।
ਹੂੰ ਹੂੰ
ਮਨੋਹਰ ਲਾਲ ਖੱਟਰ ਸਾਹਿਬ ਨਾਲ ਵੀ ਭਗਵੰਤ ਮਾਨ ਜੀ ਦੀ ਕਈ ਵਾਰ ਮੀਟਿੰਗ ਹੋ ਗਈ ਡਿਊਰਿੰਗ ਨੌ ਮਹੀਨਿਆਂ ਦੇ ਦੌਰਾਨ, ਠੀਕ ਹੈ।
ਹੂੰ ਜੀ ਜੀ
ਉਸ ਦੌਰਾਨ ਜਿਵੇਂ ਕਿਹਾ ਜਾ ਸਕਦਾ, ਕਿਉਂਕਿ ਦੇਖੋ ਗੱਲ ਇਹ ਹੈ, ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਹੈ, ਸੈਂਟਰ ਵੀ ਬੀਜੇਪੀ ਦੀ ਸਰਕਾਰ ਹੈ, ਕੁਝ ਉਹਨਾਂ ਦਾ ਪਕਸ਼ ਉਧਰਲੇ ਵੱਲ ਪਾਸ ਜ਼ਿਆਦਾ ਹੈ।
ਹੂੰ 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 ਹੂੰ
ਇਹ ਗੱਲ ਕਿਹਾ ਜਾ ਸਕਦਾ ਕਿ ਹੁਣ ਸੈਂਟਰ ਦੇ ਪਾਲਣੇ 'ਚ ਗੇਂਦ ਹੈਗੀ ਹੈ, ਉਹ ਉਹ ਦੇਖਦੇ ਹਾਂ ਕਿ ਇਸ ਮੁੱਦੇ ਨੂੰ ਕਿੱਦਾਂ ਮਤਲਬ ਇਕਜੁੱਟਤਾ ਨਾਲ ਇਕਜੁੱਟਤਾ ਨਾਲ ਕਿਵੇਂ ਇਹਨੂੰ ਸਪੋਰਟ ਕਰਦੇ ਆ, ਕਿਵੇਂ ਕਰਦੇ ਆ।
ਹੂੰ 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 ਜੀ
ਦੂਸਰੇ ਪਾਸੇ ਦੇਖਿਆ ਜਾਵੇ ਕਿ ਇਹਦੇ ਨਾਲ ਨਾਲ ਉਹ ਪਾਣੀ ਜਿਹੜਾ ਐਸ ਵਾਈ ਐਲ ਦਾ ਮੁੱਦਾ ਹੈ, ਉਹ ਦਿੱਲੀ ਸਰਕਾਰ ਨੂੰ ਵੀ ਇਹਦਾ ਬਹੁਤ ਬੈਨੀਫਿਟ ਮਿਲਣ ਵਾਲਾ, ਕਿਉਂਕਿ ਦਿੱਲੀ ਵੀ ਇਹਨਾਂ ਦੀ ਸਰਕਾਰ ਹੈ।
ਹੂੰ ਠੀਕ ਹੈ। ਹੂੰ
ਉਹ ਇਹ ਚੀਜ਼ਾਂ ਜਿਹੜੀਆਂ ਦੋਨੇ ਮਿਕਸ ਜਿਹਾ ਹੋ ਗਿਆ, ਉਹ ਦੇਖਦਾ ਮਿਕਸ ਐਂਡ ਵਾਚ 'ਚ ਕੀ ਹੁੰਦਾ ਕਿ ਹੁਣ ਸੈਂਟਰ ਸਰਕਾਰ ਇਹਦਾ ਕਿੱਦਾਂ ਮਤਲਬ ਮਿਲ ਜੁਲ ਕੇ ਕਿਸ ਤਰ੍ਹਾਂ ਹੱਲ ਕੱਢਦੀ ਹੈ।
ਹੂੰ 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 ਇੱਕ ਵਿਦੇਸ਼ ਤੋਂ ਬੜੀ ਖਬਰ ਚਰਚਾ 'ਚ ਬਣੀ ਹੋਈ ਹੈ ਅੱਜ ਕਿ ਕੈਨੇਡਾ ਦੇ ਵਿੱਚ ਜਿਹੜੇ ਵਿਦੇਸ਼ੀ ਨੇ, ਭਾਵੇਂ ਭਾਰਤੀ ਮੂਲ ਦੀ ਗੱਲ ਹੋਵੇ, ਵੱਡੇ ਪੱਧਰ ਤੇ ਕੈਨੇਡਾ ਦੇ ਵਿੱਚ ਭਾਰਤੀ ਰਹਿੰਦੇ ਆ, ਬਾਕੀ ਵਿਦੇਸ਼ਾਂ ਦੀ ਗੱਲ ਹੋਵੇ, ਉਹ ਉੱਥੇ ਆਪਣਾ ਘਰ ਨਹੀਂ ਖਰੀਦ ਸਕਦੇ। ਸ਼ਹਿਰੀ ਘਰਾਂ ਦੇ ਸ਼ਹਿਰੀ ਖੇਤਰਾਂ ਦੀ ਗੱਲ ਕੀਤੀ ਗਈ ਕਿ ਉੱਥੇ ਘਰ ਨਹੀਂ ਖਰੀਦ ਸਕਦੇ, ਕਾਰਨ ਕੀ ਮੰਨਿਆ ਜਾ ਰਿਹਾ ਹੈ?
ਦੇਖੋ, ਗੱਲ ਇਹ ਹੈ ਕਿ ਜੇ ਆਪਾਂ ਗੱਲ ਕਹੀਏ, ਕੁਝ ਟਾਈਮ ਲਈ ਉਹਨਾਂ ਨੇ ਇਸ ਤਰ੍ਹਾਂ ਦਾ ਬੈਨ ਲਾਇਆ ਕਿ ਕੋਈ ਵੀ ਇੰਡੀਅਨ ਬੰਦਾ ਜਿਹੜਾ ਇੰਡੀਅਨ ਰੈਜ਼ੀਡੈਂਟ ਇੱਥੋਂ ਜਿਹੜਾ ਉੱਥੇ ਜਾਂਦਾ ਬਾਹਰ ਫੋਰਨ ਦੇ ਵਿੱਚ, ਜਿੰਨੀ ਕਿ ਜਿਹਨੂੰ ਕਿ ਪਹਿਲਾਂ ਛੂਟ ਸੀਗੀ, ਉਸ ਪਹਿਲਾਂ ਛੂਟ ਦੇ ਦੌਰਾਨ ਉੱਥੇ ਆਪਣਾ ਘਰ ਲੈ ਸਕਦਾ ਸੀ, ਈਵਨ ਘਰ ਲੈਣ ਤੋਂ ਬਾਅਦ ਉਹ ਆਪਣੀ ਪੀਆਰ ਵੀ ਅਪਲਾਈ ਕਰ ਸਕਦਾ ਸੀ।
ਹੂੰ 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 ਜੀ ਜੀ ਹੂੰ ਹੂੰ ਜੀ
ਹੁਣ ਜਿਹੜਾ ਸਰਕਾਰ ਨੇ ਉੱਥੇ ਮੁੱਦਾ ਇਹ ਜਿਹੜੇ ਨਾਨ ਰੈਜ਼ੀਡੈਂਟ ਨਹੀਂ, ਜਿਹੜੇ ਰੈਜ਼ੀਡੈਂਟ ਆਫ ਇੰਡੀਆ ਦੇ ਨੇ, ਉੱਥੇ ਦੇ ਬੰਦਿਆਂ ਨੂੰ ਉੱਥੇ ਉਹਨਾਂ ਨੇ ਕੁਝ ਟਾਈਮ ਲਈ ਕਹਿ ਲਓ ਵੀ ਉਹਨਾਂ ਨੇ ਬੈਨ ਲਗਾ ਦਿੱਤਾ ਕਿ ਭਾਈ ਤੁਸੀਂ ਜਿਹੜੇ ਰੈਜ਼ੀਡੈਂਸ਼ੀਅਲ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਉਹ ਜਿਹੜੀਆਂ ਫਿਲਹਾਲ ਹਾਲ ਦੀ ਘੜੀ ਜਿਹੜਾ ਉਹਦੇ ਤੇ ਬੈਨ ਲਗਾ ਦਿੱਤਾ।
ਜੀ ਹੂੰ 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 ਮੰਨਿਆ ਜਾ ਰਿਹਾ ਸੀ ਜਦੋਂ ਕੋਵਿਡ ਦੌਰ ਸ਼ੁਰੂ ਹੋਇਆ ਤਾਂ ਜਿਹੜੇ ਘਰਾਂ ਦੀਆਂ ਕੀਮਤਾਂ ਸੀਗੀਆਂ, ਜਿਹੜੇ ਬਿਜ਼ਨਸਮੈਨ ਸੀਗੇ ਜਾਂ ਨਿਵੇਸ਼ਕ ਸੀਗੇ, ਉਹ ਕੀ ਪਹਿਲਾਂ ਘਰ ਖਰੀਦ ਲੈਂਦੇ ਸੀ, ਫਿਰ ਉਹਨੂੰ ਮਹਿੰਗੇ ਮੁੱਲਾਂ ਤੇ ਵੇਚਦੇ ਪਏ, ਜਿਸ ਕਰਕੇ ਸਰਕਾਰ ਨੇ ਇਹ ਚੀਜ਼ ਦੇਖੀ ਹੈ, ਉਸ ਤੋਂ ਬਾਅਦ ਬੈਨ ਲਗਾਇਆ ਗਿਆ। ਕੀ ਇਹ ਜਿਹੜੇ ਵਿਦੇਸ਼ੀ ਨੇ, ਭਾਵੇਂ ਭਾਰਤੀ ਕੋਈ ਵੀ ਹੈ, ਚੰਗੀ ਖਬਰ ਮੰਨਦੇ ਹੋ ਕਿ ਹਾਲੇ ਤੱਕ ਬਈ ਨਹੀਂ ਮਾੜੀ ਖਬਰ ਹੈ?
ਦੇਖੋ, ਗੱਲ ਇਹ ਹੈ, ਵਪਾਰਕ ਤੌਰ ਦੇ ਉੱਤੇ ਚਾਹੇ ਕਿੱਥੇ ਵੀ ਬੰਦਾ ਪੈਸਾ ਲਗਾਉਂਦਾ ਹੈ, ਇਹੀ ਪੈਸਾ ਅਗਰ ਉਹ ਆਪਣੇ ਇੰਡੀਆ ਦੇ ਵਿੱਚ ਵੀ ਲਗਾਉਂਦੇ ਕਿਸੇ ਮਕਾਨ ਤੇ, ਕਿਸੇ ਬਿਜ਼ਨਸ ਦੇ ਵਿੱਚ, ਪੈਸਾ ਆਪਣੇ ਪੈਸੇ ਦੇ ਨਾਲ ਪੈਸਾ ਬੰਦਾ ਕਮਾਉਣਾ ਉਹਦਾ ਇੱਕ ਆਪਣਾ ਅਲੱਗ ਟੀਚਾ ਹੈ।
ਹੂੰ ਹੂੰ ਜੀ ਹੂੰ
ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉੱਥੇ ਉਹਨਾਂ ਨੇ ਮਕਾਨ ਲਏ ਔਰ ਮਕਾਨਾਂ ਦੇ ਰੇਟ ਵੱਧ ਗਏ ਤੇ ਸਰਕਾਰ ਕੋਈ ਇਸ ਤਰ੍ਹਾਂ ਦਾ ਬੈਨ ਲਗਾ ਦੇਵੇ।
ਹੂੰ ਠੀਕ ਹੈ।
ਇਹ ਗੱਲ ਬਹੁਤੀ ਵਧੀਆ ਨਹੀਂ ਹੈਗੀ।
ਹੂੰ
ਲੇਕਿਨ ਅਗਰ ਉਹਨਾਂ ਨੂੰ ਮਕਾਨ ਲਏ, ਉਹਨਾਂ ਕੋਲ ਆਪਣੀ ਵਰਥ ਸੀ, ਆਪਣੀ ਪ੍ਰਾਪਰਟੀ ਦਾ ਪੈਸਾ ਲੈ ਦੇ ਕੇ ਸਰਕਾਰ ਨੇ ਜਿਹੜਾ ਉੱਥੇ ਪਹਿਲਾਂ ਜਿਹੜਾ ਰੂਲ ਬਣਾਇਆ ਹੋਇਆ ਸੀ ਤੋਂ ਜਾਂ ਤਾਂ ਪਹਿਲਾਂ ਤੋਂ ਧਿਆਨ ਰੱਖਦੀ ਉਹ।
ਹੂੰ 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 ਹੂੰ
ਹੁਣ ਕਿਸੇ ਬੰਦੇ ਨੇ ਕੋਈ ਚੀਜ਼ ਪਰਚੇਜ ਕੀਤੀ ਹੈ, ਬਾਏ ਕੀਤੀ, ਉਹ ਆਪਣੇ ਪੈਸੇ ਦੀ ਬਾਏ ਕੀਤੀ ਉਹਨੇ, not for ਕਿ ਕੈਨੇਡੀਅਨ ਨੇ ਕੋਈ ਉਹਨੂੰ ਹੈਲਪ ਕੀਤੀ ਹੋਵੇ।
ਹੂੰ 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 ਹੂੰ
ਤੇ ਪੰਜਾਬੀ ਲੋਕਾਂ ਕੋਲ ਵੈਸੇ ਸੁਣਨ ਚ ਆਇਆ ਕਿ ਬਹੁਤ ਪੈਸਾ ਹੁੰਦਾ ਕਿ ਉਹ ਜਾ ਕੇ ਅਗਰ ਪਹਿਲਾਂ ਜਾ ਕੇ ਪਹਿਲਾਂ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਉਹਨਾਂ ਨੇ ਜੇ ਕੋਈ ਆਪਣੇ ਪੈਸਿਆਂ ਨਾਲ ਕੋਈ ਚੀਜ਼ ਖਰੀਦੀ, ਅੱਜ ਉਹਨਾਂ ਦੇ ਰੇਟ ਵੱਧ ਗਏ, ਵੈਲਿਊਏਸ਼ਨ ਵੱਧ ਗਈ।
ਹੂੰ ਹੂੰ ਜੀ ਹੂੰ ਹੂੰ
ਪਰ ਇਹ ਸਰਕਾਰ ਨੇ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਸੋਚ ਰੱਖੀ ਹੋਵੇ, ਇਹਨਾਂ ਨੂੰ ਕੁਛ ਨਾ ਕੁਛ ਇਹਦਾ ਹੋਰ ਹੱਲ ਕੱਢਣਾ ਚਾਹੀਦਾ।
ਹੂੰ ਠੀਕ ਹੈ। ਇੱਕ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਇੱਕ ਪੂਰਾ ਸਾਲ ਪਿਆ ਹੈ, ਚਰਚਾਵਾਂ ਕਰਦੇ ਰਵਾਂਗੇ, ਪਰ ਸਭ ਤੇ ਇਸ ਦਰਮਿਆਨ ਹਰੇਕ ਵਾਰ ਨਵਾਂ ਸਾਲ ਚੜ੍ਹਦਾ, ਭਾਵੇਂ ਉਹ ਨੌਜਵਾਨ ਹੋਵੇ, ਕੋਈ ਬੱਚਾ ਹੋਵੇ ਜਾਂ ਕੋਈ ਬਜ਼ੁਰਗ ਹੋਵੇ, ਇੱਕ ਮਨ ਦੇ ਵਿੱਚ ਇੱਕ ਸੋਚ ਰੱਖਦਾ ਕਿ ਮੈਂ ਨਵਾਂ ਰੈਜ਼ੋਲੂਸ਼ਨ ਕਰਾਂ। ਕੀ ਮੰਨਦੇ ਹੋ ਕਿ ਲੋਕਾਂ ਦੇ ਮਨਾਂ ਦੇ ਵਿੱਚ ਅਜਿਹੇ ਕਿਹੜੇ ਖਾਸ ਰੈਜ਼ੋਲੂਸ਼ਨ ਹੋਣੇ ਚਾਹੀਦੇ ਆ?
ਦੇਖੋ, ਗੱਲ ਇਹ ਹੈ, ਮੈਂ ਆਪਣੇ ਸੁਣਨ ਵਾਲੇ ਜਿਹੜੇ ਸਰੋਤੇ ਹੈ ਉਹਨਾਂ ਨੂੰ ਵੀ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ, ਜਿਵੇਂ ਕਿ ਨਵੇਂ ਸਾਲ ਦੀ ਅਸੀਂ ਹਰ ਇੱਕ ਨੂੰ, ਜਿਵੇਂ ਨਵਾਂ ਸਾਲ ਚੜ੍ਹਦਾ ਜਾਂ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਲੋਕ ਇੱਕ ਦੂਜਿਆਂ ਨੂੰ ਵਧਾਈਆਂ ਦਿੰਦੇ ਆ ਕਿ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਜਾਣ, ਪੁਰਾਣੇ ਸਾਲ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਈਆਂ ਉਸ ਤੋਂ ਵੱਧ ਆਪਾਂ ਕੀ ਕਰ ਸਕਦੇ ਹਾਂ। ਮੈਂ ਆਪਣੇ ਸਰੋਤਿਆਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜੀਆਂ ਪੁਰਾਣੀਆਂ ਮਨ ਦੇ ਵਿੱਚ ਰੰਜਿਸ਼ ਹੈਗੀਆਂ, ਕਿ ਜਿਹੜੀਆਂ ਕਿਸੇ ਲੈਵਲ ਦੇ ਵਿੱਚ ਬੰਦਾ ਜਦੋਂ ਸੋਚਦਾ ਹੈ ਕਿ ਮੈਂ ਇਸ ਬੰਦੇ ਨਾਲ ਮੇਰਾ ਮਨ ਮੁਟਾਵ ਹੈਗਾ, ਉਹ ਸਾਰੀਆਂ ਚੀਜ਼ਾਂ ਨੂੰ, ਮਨ ਮੁਟਾਵ ਨੂੰ, ਜਿਹੜੀਆਂ ਪੁਰਾਣੀਆਂ ਗਲਤੀਆਂ ਨੂੰ ਮਾਫੀ ਦੇ ਕੇ, ਮੰਨ ਲਓ ਮਾਫੀ ਦੇ ਕੇ ਆਪਣੇ ਆਪ ਨੂੰ ਵੱਡਾ ਕਰਕੇ ਕਿ ਭਾਈ ਇਹ ਨਹੀਂ ਹੈ, ਆਪਣੇ 'ਚ ਈਗੋ ਲਿਆ ਕੇ ਕਿ ਲੈ ਵੀ ਯਾਰ ਮੈਂ ਉਹਦੇ ਨਾਲ ਨਾਰਾਜ਼ ਆ ਤੇ ਮੈਂ ਉਹਨੂੰ ਨਹੀਂ ਬੁਲਾਉਣਾ, ਇੱਕ ਨਵਾਂ ਗੋਲ ਪ੍ਰਾਪਤ ਕਰਕੇ, ਨਵਾਂ ਗੋਲ ਆਪਣੇ ਮਾਈਂਡ ਦੇ ਵਿੱਚ ਰੱਖ ਕੇ, ਰੈਜ਼ੋਲੂਸ਼ਨ ਨਵਾਂ ਪਾ ਕੇ ਕਿ ਲੋਕਾਂ ਨਾਲ ਇੰਨੀ ਕੁ ਸਹਿਮਤੀ, ਇੰਨਾ ਕੁ ਪ੍ਰੇਮ ਭਾਵਨਾ ਜੋ ਕਿ ਪੰਜਾਬੀਆਂ ਦੇ ਨਾਲ, ਪੰਜਾਬੀਆਂ ਦੇ ਖੂਨ ਦੇ ਵਿੱਚ ਹੈ, ਉਹ ਪ੍ਰੇਮ ਭਾਵਨਾ ਦੇ ਨਾਲ ਆਪਣੇ ਆਪ ਨੂੰ ਅੱਗੇ ਵਧਾਉਣ ਔਰ ਜਿਸ ਤਰ੍ਹਾਂ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ, ਜੋ ਕਿ ਇੱਥੇ ਤੁਸੀਂ ਦੇਖਿਆ Punjab ਦੇ ਵਿੱਚ ਅੱਜ ਕਿਸੇ ਦਾ ਬਰਥਡੇ ਹੋਵੇ, ਕਿਸੇ ਦਾ ਕੋਈ ਬਰਥ ਗੁਰੂਆਂ ਦਾ ਹੋਵੇ, ਕਿਵੇਂ ਲੰਗਰ ਦੀ ਭਾਵਨਾ, ਕਿਵੇਂ ਸੇਵਾ ਦੀ ਭਾਵਨਾ, ਜੋ ਕਿ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਕਿ ਅਸੀਂ ਵੰਡ ਕੇ ਕੰਮ ਕਰਨਾ, ਸਾਰਾ ਕੁਝ ਜਿਵੇਂ ਆਪਾਂ ਸਮਝਦੇ ਹਾਂ ਵੀ ਸਿਮਰਨ ਕਰੇ। ਔਰ ਦੂਸਰਾ ਪੋਜ਼ੀਟਿਵਿਟੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ। ਪਿਛਲੇ ਦੌਰਾਨ ਅਸੀਂ ਜਿਹੜੇ ਦੋ ਢਾਈ ਸਾਲ ਦੋ ਹਜ਼ਾਰ ਵੀਹ ਮਾਰਚ ਅਪ੍ਰੈਲ ਤੋਂ ਲੈ ਕੇ ਜਿਹੜੇ ਅਸੀਂ ਕਰੋਨਾ ਦੇ ਟਾਈਮ ਇੱਥੇ ਵਕਤ ਦੇਖਿਆ, ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹੋ ਜਿਹਾ ਵਕਤ ਕਦੀ ਵੀ ਦੁਬਾਰਾ ਨਾ ਆਵੇ। ਔਰ ਜੇ ਈਸ਼ਵਰ ਨੇ ਸਾਨੂੰ ਇਸ ਧਰਤੀ ਤੇ ਭੇਜਿਆ ਔਰ ਉਸ ਧਰਤੀ ਦੇ ਦੌਰਾਨ ਅਸੀਂ ਆਪਣੇ ਵੱਲੋਂ ਕੁਝ ਚੰਗਾ ਕੰਮ ਕਰ ਸਕਦੇ ਹੋਈਏ ਤੇ ਜ਼ਰੂਰ ਆਪਣੇ ਨੇੜੇ ਤੇੜੇ, ਆਪਣੇ ਅੜੋਸ ਪੜੋਸ, ਆਪਣੇ ਦੋਸਤਾਂ ਯਾਰਾਂ ਦੇ, ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਭਰਾਵਾਂ ਦੇ ਜਿੰਨਾ ਕੁ ਤੁਸੀਂ ਸਹਿਯੋਗ ਕਰ ਸਕਦੇ ਹੋ, ਜੋ ਭਲਾ ਕਰ ਸਕਦੇ ਹੋ, ਜੇ ਪਰਮਾਤਮਾ ਨੇ ਤੁਹਾਡੇ ਤੇ ਬਖਸ਼ਿਸ਼ ਕੀਤੀ ਹੈ, ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ ਕਿ ਉਸ ਬਖਸ਼ਿਸ਼ ਨੂੰ ਅਸੀਂ ਕਿਸੇ ਨਾ ਕਿਸੇ ਲੈਵਲ ਦੇ ਵਿੱਚ ਕੁਝ ਵੀ ਜੋ ਹਿੱਸਾ ਬਣਦਾ, ਜੋ ਆਪਣੀ ਦੁਸਾਨ ਦੇ ਮੁਤਾਬਕ ਜੋ ਹਿੱਸਾ ਬਣਦਾ, ਜਾਂ ਕੁਝ ਵੀ, ਇਹ ਕੋਈ ਲਿਮਟਿਡ ਜਾਂ ਅਨਲਿਮਟਿਡ ਵਾਲੀ ਗੱਲ ਨਹੀਂ, ਕੁਝ ਵੀ ਬਣਦਾ ਉਹ ਜ਼ਰੂਰ ਸੇਵਾ ਭਾਵਨਾ ਆਪਣੇ ਅੰਦਰ ਲੈ ਕੇ ਆਣੀ ਚਾਹੀਦੀ ਹੈ। ਮੈਂ ਇਹੀ ਸ਼ਬਦ ਕਹਿੰਦਾ ਹੋਇਆ ਆਪਣੇ ਸਰੋਤਿਆਂ ਨੂੰ ਇਹ ਗੱਲ ਦੁਬਾਰਾ ਰਿਕੁਐਸਟ ਕਰਦਾ ਕਿ ਪਰਮਾਤਮਾ ਤੁਹਾਡੇ ਤੇ ਬਖਸ਼ਿਸ਼ ਕਰੇ, ਤੁਹਾਨੂੰ ਅੱਗੇ ਵਧਵਾਂ ਅਸ਼ੀਰਵਾਦ ਦੇਵੇ ਔਰ ਸਭ ਸੁਖਸਾਈ ਸੁਖਦਾਈ ਰਵੇ, ਕੋਈ ਵੀ ਕਿਸੇ ਦੇ ਉੱਤੇ ਆਪਦਾ ਨਾ ਆਵੇ। ਇਹੀ ਗੱਲਾਂ ਨਾਲ ਮੈਂ ਵਿਰਾਮ ਦਿੰਦਾ।
ਸੋ ਜਿਸ ਤਰ੍ਹਾਂ ਕਹਿੰਦੇ ਆ ਕਿ ਹੱਥਾਂ ਨੂੰ ਹੱਥ ਹੁੰਦੇ ਆ, ਸੋ ਅਸੀਂ ਜੇਕਰ ਆਪਣੇ ਆਪ ਦੇ ਵਿੱਚ ਸ਼ਾਂਤ ਰਵਾਂਗੇ ਤਾਂ ਅਸੀਂ ਆਪਣੀ ਸੁਸਾਇਟੀ, ਆਪਣਾ ਦੇਸ਼, ਆਪਣਾ ਦੁਨੀਆ ਨੂੰ ਵੀ ਸ਼ਾਂਤ ਰੱਖ ਸਕਾਂਗੇ। ਸੋ ਜਲਦ ਇੱਕ ਨਵੇਂ ਮੁੱਦੇ ਦੇ ਨਾਲ ਜੋ Punjab ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ ਵਾਪਰਦੇ ਰਹਿੰਦੇ ਨੇ, ਹਾਜ਼ਰ ਹੋਵਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਨਮਸਕਾਰ ਜੀ।